ਫੈਸ਼ਨੇਬਲ ਹੋ ਗਏ ਜ਼ਿਆਦਾ। ਪਹਿਲੇ ਸਿੰਪਲ ਵਿਆਹ ਸੀ, ਰੀਤੀ ਰਿਵਾਜ ਜ਼ਿਆਦਾ ਸੀਗੇ।
ਹਾਂਜੀ ਹਾਂਜੀ।
ਜਿਹੜੀ ਪਿੱਪਲੀ ਸੀਗੀ, ਪਿੱਪਲੀ ਦਾ ਹੀ ਇਹੀ ਸੀਗਾ ਤੇ ਪਿੱਪਲ ਬਹੁਤ ਫੈਲਦਾ, ਸਭ ਤੋਂ ਵੱਧ ਫੈਲਦਾ ਪਿੱਪਲ।
ਹਾਂਜੀ।
ਤੇ ਉਹ ਕਹਿੰਦੀ ਤੀ ਵੀ ਮੇਰੇ ਬੱਚੇ ਪਿੱਪਲ ਵਾਂਗ ਉਹਨਾਂ ਦਾ ਕੰਮਕਾਰ ਹੋਵੇ ਤੇ ਵਧੀਆ ਹੋਵੇ। ਬਾਹਰ ਤਾਂ ਜਾਣ ਨਹੀਂ ਸੀ ਦਿੰਦੇ, ਬੰਨਾ ਤਾਂ ਵੈਸੇ ਨਹੀਂ ਸੀ ਟੱਪਣ ਦਿੰਦੇ। ਪਹਿਲਾਂ ਟੂਣੇ ਜ਼ਿਆਦਾ ਹੁੰਦੇ ਸੀ, ਟੂਣੇ ਬਹੁਤ ਜ਼ਿਆਦਾ ਸੀਗੇ ਵੀ ਉੱਥੇ ਨਾ ਟੱਪ ਜੇ ਇੱਦਾਂ, ਤਾਂ ਕਰਕੇ ਮਤਲਬ ਰੀਤੀ ਰਿਵਾਜ਼ਾਂ ਕਰਕੇ ਜ਼ਿਆਦਾ ਉਹਨੂੰ ਰਹਿ ਦੱਸਦੇ ਸੀ ਵੀ ਤੈਨੂੰ ਅਗਲੀ ਪੀੜ੍ਹੀ ਨੂੰ ਤੂੰ ਕੀ ਦੱਸੇਂਗਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਮਾਂ ਬਾਪ ਵੀ ਬਹੁਤ ਜ਼ਿਆਦਾ ਸਿੱਖਿਆ ਦਿੰਦੇ ਸੀ, ਸਭ ਤੋਂ ਬੜੀ ਸਿੱਖਿਆ ਸੀ ਮਾਂ ਬਾਪ, ਤੂੰ ਬੋਲਣਾ ਨਹੀਂ, ਜੋ ਹੈ ਠੀਕ ਹੈ, ਬੋਲਣਾ ਨਹੀਂ।
ਹਾਂਜੀ। ਹਾਂਜੀ।
ਤੇ ਹੁਣ ਤਾਂ ਫੋਨਾਂ 'ਤੇ ਗੱਲ ਹੋ ਜਾਂਦੀ ਹੈ, ਹਨਾ, ਵੀ ਆਹ ਗੱਲ ਇੱਦਾਂ ਇੱਦਾਂ।
ਜੀ।
ਵੈਸੇ ਤਾਂ ਮਜ਼ਾਕ 'ਚ ਤਾਂ ਇਹੀ ਕਹਿੰਦੇ ਸੀ ਹੁਣੇ ਤੇਰੇ ਉੱਪਰ ਹੋਊਗੀ, ਵੀ ਇਹਦੀ ਚੱਲੂਗੀ ਘਰ 'ਚ, ਤੇਰੀ ਨਹੀਂ ਚੱਲਣੀ।
ਹਾਂਜੀ। ਇਹਦੀ ਚੱਲੂਗੀ, ਹਾਂਜੀ ਹਾਂਜੀ।
ਤੇ ਉਹ ਥੋੜ੍ਹਾ ਥੋੜ੍ਹਾ ਸਮਾਨ ਦਿੰਦੇ ਸੀ ਪਿਆਰ ਵਜੋਂ ਵੀ ਇੱਕ ਤਾਂ ਟਾਈਮ 'ਤੇ ਵਰਤ ਸਕੇਗੀ ਤੇ ਦੂਜਾ ਥੋੜ੍ਹੀ ਇਹਨੂੰ ਪੇਕਿਆਂ ਦੀ ਵੀ ਯਾਦ ਆਊਗੀ ਵੀ ਮੇਰੇ ਆਹ ਪੇਕਿਆਂ ਤੋਂ ਮੈਨੂੰ ਮਿਲਿਆ ਹੋਇਆ, ਮੈਂ ਇਹਨੂੰ ਪੇਟੀ ਦੀ ਇੱਦਾਂ।
ਜੀ। ਹਾਂਜੀ।
ਜਿੱਦਾਂ ਜਿੱਦਾਂ ਸੂਟ ਤਾਂ ਉਹਨਾਂ ਨੂੰ ਪਹਿਨਣਾ ਹੁੰਦਾ ਸੀ ਲਾਲ ਏ, ਪਰ ਉੱਪਰ ਦੀ ਸਫੇਦ ਕੱਪੜਾ ਜ਼ਰੂਰ ਦਿੰਦੇ ਹੁੰਦੇ ਸੀ ਨੰਦਾਂ 'ਤੇ।
ਅੱਛਾ ਜੀ, ਸਫੇਦ।
ਹਾਂ, ਮੂੰਹ ਢੱਕ ਕੇ ਆਨੰਦ ਕਰਾਉਂਦੀਆਂ ਹੁੰਦੀਆਂ ਸੀ, ਕੋਈ ਕੁੜੀ ਦਾ ਮੂੰਹ ਚਿਹਰਾ ਕਦੇ ਦਿਖਿਆ ਹੀ ਨਹੀਂ ਸੀ ਕਿਸੇ ਨੂੰ।
ਅੱਛਾ ਜੀ।
ਸੱਸ ਦਾ ਵਾਕਈ ਬਹੁਤ ਬੜਾ ਰੋਲ ਹੁੰਦਾ ਤੇ ਤੇ ਜੋ ਕਹਿ ਤਾ ਘਰ 'ਚ, ਚਾਹੇ ਮੁੰਡਾ ਬਹੂ ਆ, ਚਾਹੇ ਕੋਈ ਵੀ ਆ, ਕੁੜੀਆਂ ਨਹੀਂ ਤੀ ਬੋਲਦੀ, ਕੁੜੀਆਂ ਕੁਛ ਨਹੀਂ ਤੀ ਕਹਿੰਦੀਆਂ।
ਹਾਂਜੀ।
ਬਹੂਆਂ ਨੇ ਤਾਂ ਕਹਿਣਾ ਹੀ ਕੀ ਹੈ ਜਦ ਉਹਨਾਂ ਦੀ ਕੁੜੀਆਂ ਨੇ ਕਦੇ ਕੁਛ ਨਹੀਂ ਕਿਹਾ।
ਹਾਂਜੀ। ਤੂੰ ਚੜਿਆ ਵੀਰਾ ਘੋੜੀ ਵੇ, ਤੇਰੇ ਨਾਲ ਭਰਾਵਾਂ ਦੀ ਜੋੜੀ ਵੇ, ਲਟਕੇਂਦੇ ਵਾਲ ਸੋਨੇ ਦੇ ਵੇ, ਸੋਹਣਿਆ ਵੀਰਾ ਵੇ ਤੈਨੂੰ ਘੋੜੀ ਚੜੇਂਦੀ। ਆਹਾਂ ਜਦੋਂ ਲੱਗੀਆਂ ਵੀਰਾ ਮਾਈਆਂ ਵੇ, ਜਦੋਂ ਲੱਗੀਆਂ ਵੀਰਾ ਮਾਈਆਂ ਵੇ, ਤੇਰੀ ਮਾਂ ਨੂੰ ਮਿਲਣ ਵਧਾਈਆਂ ਵੇ, ਤੈਨੂੰ ਘੋੜੀ ਚੜੇਂਦੀ।
ਸਤਿ ਸ਼੍ਰੀ ਅਕਾਲ ਜੀ। ਸੋ ਤੁਹਾਨੂੰ ਲੱਗਦਾ ਹੋਣਾ ਅਸੀਂ ਕਿਤੇ ਵਿਆਹ ਤੇ ਆਏ ਆ, ਪਰ ਅਸੀਂ ਵਿਆਹ ਤੇ ਨਹੀਂ, ਹਮਦਰਦ ਟੀਵੀ ਤੇ ਮੰਚ ਤੇ ਹੀ ਆ। ਸੋ ਸਭ ਤੋਂ ਪਹਿਲਾਂ ਮੇਰੇ ਪਿਆਰੇ ਦਰਸ਼ਕਾਂ ਨੂੰ ਬਲਜਿੰਦਰ ਕੌਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਅੱਜ ਅਸੀਂ ਵਿਆਹ ਵਾਲਾ ਮਾਹੌਲ ਬੰਨਣ ਲਈ ਸੁਰਿੰਦਰ ਆਂਟੀ ਜੀ ਨੂੰ ਮੰਚ ਤੇ ਬੁਲਾਇਆ। ਸਤਿ ਸ਼੍ਰੀ ਅਕਾਲ ਆਂਟੀ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਹੋਰ ਕੀ ਹਾਲ ਚਾਲ ਆਂਟੀ ਜੀ ਤੁਹਾਡਾ?
ਹਾਂਜੀ, ਵਧੀਆ ਵਧੀਆ, ਠੀਕ ਠਾਕ।
ਸੋ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਆਂਟੀ ਜੀ ਇੱਥੇ ਕੈਨੇਡਾ ਦੇ ਵਿੱਚ ਰਹਿੰਦਿਆਂ ਨੂੰ?
ਹਾਂਜੀ, ਮੈਨੂੰ ਸਾਢੇ ਕੁ ਚਾਰ ਸਾਲ ਹੋ ਗਏ ਆਈ ਨੂੰ, ਇੱਥੇ ਆਈ ਨੂੰ ਮੈਨੂੰ ਸਾਢੇ ਚਾਰ ਸਾਲ ਹੋਏ।
ਓਕੇ ਜੀ। ਸੋ ਆਂਟੀ ਜੀ, ਜਿੱਦਾਂ ਤੁਸੀਂ ਆਪਾਂ ਵਿਆਹ ਤੇ ਬਹੁਤ ਸਾਰੇ ਦੇਖੇ ਆ, ਤੇ ਤੁਸੀਂ ਤੁਸੀਂ ਤੇ ਸਾਡੇ ਨਾਲੋਂ ਜ਼ਿਆਦਾ ਐਕਸਪੀਰੀਅੰਸ ਰੱਖਦੇ ਹੋ ਤੇ ਤੁਸੀਂ ਤੇ ਬਹੁਤ ਸਾਰੇ ਵਿਆਹ ਦੇਖੇ ਹੋਣੇ ਆ।
ਹਾਂਜੀ ਜੀ।
ਸੋ ਤੁਹਾਡੇ ਅਕੋਰਡਿੰਗ ਜਿਹੜੇ ਪਹਿਲਾਂ ਦੇ ਵਿਆਹ ਹੁੰਦੇ ਸੀਗੇ ਤੇ ਹੁਣ ਵਾਲੇ ਵਿਆਹਾਂ ਦੇ ਵਿੱਚ ਕੀ ਫਰਕ ਆ?
ਹਾਂਜੀ, ਪਹਿਲੇ ਵਿਆਹ ਵਧੀਆ ਹੁੰਦੇ ਸੀ, ਠੀਕ ਹੁੰਦੇ ਸੀ। ਹੁਣ ਜਿਹੜੀ ਥੋੜ੍ਹੇ ਜਿਹੇ ਜ਼ਿਆਦਾ ਹੋ ਗਏ, ਫੈਸ਼ਨੇਬਲ ਹੋ ਗਏ ਜ਼ਿਆਦਾ। ਪਹਿਲੇ ਸਿੰਪਲ ਵਿਆਹ ਸੀ, ਰੀਤੀ ਰਿਵਾਜ ਜ਼ਿਆਦਾ ਸੀਗੇ।
ਹਾਂਜੀ ਹਾਂਜੀ। ਸੋ ਉਹੀ ਗੱਲ ਆ ਕਿ ਪਹਿਲਾਂ ਸ਼ਾਇਦ ਸਾਦਗੀ ਨਾਲ ਸਾਰਾ ਕੁਝ ਹੁੰਦਾ ਸੀਗਾ ਤੇ ਹੁਣ ਸ਼ੋਸ਼ੇਬਾਜ਼ੀ ਵੱਲ ਲੋਕ ਜ਼ਿਆਦਾ ਹੋ ਗਏ ਆ, ਹੈਨਾ?
ਜੀ ਜੀ। ਸੋਚ
ਸੋ ਆਪਾਂ ਅੱਜ ਰੀਤੀ ਰਿਵਾਜਾਂ ਦੀ ਜਿਵੇਂ ਗੱਲ ਕਰਨ ਲੱਗੇ ਆ ਤਾਂ ਆਂਟੀ ਆਪਾਂ ਉੱਥੋਂ ਪੁੱਛਣੇ ਆ ਤੁਹਾਨੂੰ, ਕਿਉਂਕਿ ਜਿੱਦਾਂ ਵਟਣਾ ਮਲਿਆ ਜਾਂਦਾ ਸੀਗਾ, ਹਨਾ, ਹੁਣ ਅੱਜ ਕੱਲ ਉਹ ਟ੍ਰੈਂਡ ਹਲਦੀ ਦਾ ਟ੍ਰੈਂਡ ਹੋ ਗਿਆ ਆ। ਸੋ ਵਟਣਾ ਕਿਉਂ ਮਲਿਆ ਜਾਂਦਾ ਸੀਗਾ?
ਬਟਣਾ ਮਲਿਆ ਜਾਂਦਾ ਸੀਗਾ। ਪਹਿਲਾਂ ਕੀ ਤੀ, ਸਾਰੇ ਲੋਕ ਕੰਮਕਾਰ ਕਰਦੇ ਸੀਗੇ, ਵਧੀਆ ਕੰਮਕਾਰ ਕਰਦੇ ਸੀ, ਜ਼ਿਆਦਾ ਰੁੱਝੇ ਰਹਿੰਦੇ ਸੀ ਜ਼ਿਆਦਾ।
ਹਾਂਜੀ
ਇਸ ਲਈ ਉਹ ਉਸ ਟਾਈਮ ਜਦ ਬਟਣਾ ਮਲਦੇ ਸੀ, ਬਹੁਤ ਸਾਫ਼ ਸਾਫ਼ ਹੋ ਜਾਂਦੇ ਸੀ। ਕੋਈ ਸ਼ੈਂਪੂ ਨਹੀਂ ਸੀ, ਕੋਈ ਸਾਬਣ ਨਹੀਂ ਸੀ ਜ਼ਿਆਦਾ, ਵਧੀਆ ਰੰਗ ਰੂਪ ਚੜ੍ਹਦਾ ਸੀ ਇਸ
ਹਾਂਜੀ। ਸੋ ਮੈਨੂੰ ਲੱਗਦਾ ਵੀ ਉਹ ਤਾਂ ਕਰਕੇ ਸੀਗਾ ਵੀ ਜਿੱਦਾਂ ਪੁਰਾਣੇ ਜਿੱਦਾਂ ਟਾਈਮ ਦੇ ਵਿੱਚ ਤੁਸੀਂ ਕਿਹਾ ਕਿ ਕੰਮਾਂ ਕਾਰਾਂ 'ਚ ਜ਼ਿਆਦਾ ਰੁੱਝੇ ਹੁੰਦੇ ਸੀਗੇ, ਉਹਨਾਂ ਕੋਲ ਟਾਈਮ ਹੀ ਨਹੀਂ ਸੀ ਹੁੰਦਾ ਆਪਣੇ ਆਪ ਲਈ, ਹਨਾ?
ਜ਼ਿਆਦਾ। ਹਾਂਜੀ ਹਾਂਜੀ।
ਸੋ ਉਹੀ ਮੈਨੂੰ ਲੱਗਦਾ ਕਿ ਉਹ ਵਟਣਾ ਸੀਗਾ ਇੱਕ ਮਤਲਬ ਕਿ ਸਾਬਣ ਦਾ ਕੰਮ ਕਰਦਾ ਸੀਗਾ ਉਹਨਾਂ ਲਈ।
ਸਾਬਣ
ਤੇ ਮੈਨੂੰ ਲੱਗਦਾ ਵਿਆਹਾਂ ਦੇ ਵਿੱਚ ਪਹਿਲਾਂ ਨਿਖਾਰ ਵੀ ਬੜਾ ਆਉਂਦਾ ਹੁੰਦਾ ਸੀਗਾ, ਹਨਾ?
ਆਉਂਦਾ ਹੁੰਦਾ ਸੀ, ਹਾਂਜੀ। ਪਹਿਲਾਂ ਨਿਖਾਰ ਬੜਾ ਆਉਂਦਾ ਸੀ, ਕਿਉਂਕਿ ਪਹਿਲੇ ਲੋਕ ਬਹੁਤ ਜ਼ਿਆਦਾ ਬਿਜੀ ਰਹਿੰਦੇ ਸੀ, ਰੁੱਝੇ ਰਹਿੰਦੇ ਸੀ, ਇੰਨਾ ਜ਼ਿਆਦਾ ਸਾਫ਼ ਸਫਾਈ ਨਹੀਂ ਸੀ ਤਾਂ ਕਰਕੇ।
ਸਾਫ਼ ਸਫਾਈ ਨਹੀਂ ਸੀਗੀ, ਹਨਾ? ਸੋ ਉਹ ਤੋਂ ਬਾਅਦ ਆਪਾਂ ਜੇ ਵਟਣੇ ਤੋਂ ਬਾਅਦ ਗੱਲ ਕਰੀਏ ਮਹਿੰਦੀ ਦੀ, ਸੋ ਮਹਿੰਦੀ ਤੁਹਾਡੇ ਹਿਸਾਬ ਨਾਲ ਕਿਉਂ ਲਗਾਈ ਜਾਂਦੀ ਆ?
ਹਾਂਜੀ
ਮਤਲਬ ਆਪਾਂ ਦੇਖਦੇ ਹਾਂ ਵੀ ਵਿਆਹਾਂ ਦੇ ਵਿੱਚ ਜਾਂ ਕਿਸੇ ਵੀ ਫੰਕਸ਼ਨ ਵੇਲੇ ਆਪਾਂ ਮਹਿੰਦੀ ਲਗਾਉਂਦੇ ਆ, ਬਟ ਉਹਦਾ ਰੀਜ਼ਨ ਕੀ ਆ ਪਿੱਛੇ?
ਜੀ ਜੀ। ਮਹਿੰਦੀ ਲਗਾਉਣ ਦਾ ਰੀਜ਼ਨ ਇਹੀ ਹੈ, ਇੱਕ ਤਾਂ ਮਹਿੰਦੀ ਸ਼ਗਨਾਂ ਦੀ ਮੰਨੀ ਜਾਂਦੀ ਸੀ। ਦੂਸਰੀ ਗੱਲ ਇਹ ਸੀ, ਮਹਿੰਦੀ ਜਦ ਜਿਹੜੀ ਲੜਕੀ ਤੇ ਮਹਿੰਦੀ ਲੱਗਦੀ ਸੀ ਵਿਆਹ ਦੇ ਵਿੱਚ, ਉਹ ਇਹ ਸੋਚਦੀ ਹੁੰਦੇ ਸੀ, ਸਾਰੇ ਆਲੇ ਦੁਆਲੇ ਵਾਲੇ ਸਹੇਲੀਆਂ ਅੱਗੇ ਫਰੈਂਡਾਂ ਬਹੁਤ ਜ਼ਿਆਦਾ ਹੁੰਦੀਆਂ ਸੀ, ਕੁੜੀਆਂ ਬਹੁਤ ਜ਼ਿਆਦਾ ਸੀ ਘਰਾਂ 'ਚ, ਤੇ ਉਹ ਸਾਰੀਆਂ ਉਹਨੂੰ ਮਜ਼ਾਕ ਕਰਦੀਆਂ ਹੁੰਦੀਆਂ ਸੀ ਵੀ ਜੇ ਤੇਰੀ ਮਹਿੰਦੀ ਦਾ ਰੰਗ ਡਾਰਕ ਹੋਊ, ਗੂੜਾ ਹੋਊਗਾ ਨਾ, ਓਨਾ ਹੀ ਤੇਰਾ ਸਹੁਰਿਆਂ ਦੇ ਵਿੱਚ ਪਿਆਰ ਹੋਊ, ਸੱਸ ਨੂੰ ਬਹੁਤ ਪਿਆਰੀ ਹੋਏਗੀ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ। ਉਹੀ ਗੱਲ ਆ, ਮੈਨੂੰ ਲੱਗਦਾ ਕਹਿੰਦੇ ਹੁੰਦੇ ਨਾ ਸੱਸ ਨੂੰ ਪਿਆਰੀ ਹੋਏਗੀ, ਸ਼ਾਇਦ ਉਹਦੇ ਕਰਕੇ ਹੀ ਆ, ਹਨਾ?
ਹਾਂਜੀ ਹਾਂਜੀ। ਤੇ ਬਹੁਤ ਜ਼ਿਆਦਾ ਸੀ।
ਅੱਛਾ ਅੱਛਾ ਜੀ। ਸੋ ਉਹ ਤੋਂ ਬਾਅਦ ਆਪਾਂ ਦੇਖਦੇ ਹਾਂ ਕਿ ਪਾਣੀ ਵਾਰਨ ਦੀ ਰਸਮ ਆਉਂਦੀ ਆ, ਹਨਾ? ਮਾਂ ਪਾਣੀ ਵਾਰ ਕੇ ਬੱਚੇ ਤੋਂ ਪੀਂਦੀ ਆ ਜਦੋਂ, ਹਨਾ, ਵੀ ਵਿਆਹ ਵੇਲੇ, ਤੇ ਪਿੱਪਲ ਦੇ ਪੱਤੇ ਵਿੱਚ ਹੁੰਦੇ ਆ, ਉਹ ਕਿਉਂ ਪਾਏ ਜਾਂਦੇ ਆ ਤੁਹਾਡੇ ਹਿਸਾਬ ਨਾਲ?
ਉਹ ਵਿਆਹ ਦੇ ਵਿੱਚ ਜਦ ਵਿਆਹ ਤੋਂ ਵਿਆਹ ਕੇ ਲੈ ਕੇ ਆਉਂਦੇ ਨੇ ਨਾ ਮੁੰਡਾ ਬਹੂ ਘਰੇ ਆਉਂਦੇ ਆ, ਤੇ ਉਹ ਪਾਣੀ ਦੇ ਵਿੱਚ ਗੜਵੀ 'ਚ ਪਾਣੀ ਪਾ ਕੇ ਸੱਤ ਪੱਤੇ ਉਹਦੇ ਵਿੱਚ ਪਿੱਪਲੀ ਦੇ ਰੱਖਦੇ ਤੇ ਵਿੱਚ ਦੁੱਧ ਪਾਉਂਦੇ ਸੀ ਥੋੜ੍ਹਾ ਜਿਹਾ।
ਹਾਂਜੀ ਹਾਂਜੀ।
ਤੇ ਉਹ ਫਿਰ ਜਦ ਪਾਣੀ ਵਾਰ ਕੇ ਮਾਂ ਪੀਂਦੀ ਸੀਗੀ, ਫਿਰ ਉਹ ਕਹਿੰਦੀ ਸੀ ਵੀ ਤੇਰੀਆਂ ਸਾਰੇ ਦੁੱਖ ਦਰਦ ਮੈਨੂੰ ਮਿਲ ਜਾਣ, ਵੀ ਤੁਸੀਂ ਆਪਣਾ ਠੀਕ ਠਾਕ ਰਹੋ ਤੇ ਆਪਣਾ ਕੋਈ ਤੁਹਾਨੂੰ ਦੁੱਖ ਤਕਲੀਫ ਨਾ ਆਵੇ, ਸਾਰੀਆਂ ਬਲਾਵਾਂ ਮੈਂ ਲੈ ਲਾਂ।
ਹਾਂਜੀ
ਲੇਕਿਨ ਮੁੰਡਾ ਰੋਕਦਾ ਸੀਗਾ।
ਹਾਂਜੀ ਹਾਂਜੀ
ਉਸ ਟਾਈਮ ਮੁੰਡਾ ਉਹਦੀ ਗੜਵੀ ਫੜਦਾ ਹੁੰਦਾ ਸੀ ਵੀ ਪਾਣੀ ਤੂੰ ਇਕੱਲੇ ਨਹੀਂ ਪੀਣਾ, ਅਸੀਂ ਤੇਰੇ ਨਾਲ ਆ।
ਹਾਂਜੀ ਹਾਂਜੀ
ਤੇ ਜਿਹੜੀ ਪਿੱਪਲੀ ਸੀਗੀ, ਪਿੱਪਲੀ ਦਾ ਹੀ ਇਹੀ ਸੀਗਾ, ਤੇ ਪਿੱਪਲ ਬਹੁਤ ਫੈਲਦਾ, ਸਭ ਤੋਂ ਵੱਧ ਫੈਲਦਾ ਪਿੱਪਲ।
ਉਹੀ ਗੱਲ ਆ। ਹਾਂਜੀ।
ਤੇ ਉਹ ਕਹਿੰਦੀ ਸੀ ਵੀ ਮੇਰੇ ਬੱਚੇ ਪਿੱਪਲ ਵਾਂਗ ਉਹਨਾਂ ਦਾ ਕੰਮਕਾਰ ਹੋਵੇ ਤੇ ਵਧੀਆ।
ਨਹੀਂ ਨਹੀਂ, ਬਹੁਤ ਵਧੀਆ ਗੱਲ ਦੱਸੀ ਆਂਟੀ।
ਹਾਂਜੀ
ਇਹ ਸਾਰੀਆਂ ਚੀਜ਼ਾਂ ਸਾਨੂੰ ਪਤਾ ਹੀ ਨਹੀਂ ਹੈਗੀਆਂ ਅੱਜ ਕੱਲ੍ਹ ਦੇ ਜ਼ਮਾਨੇ ਦੇ ਬੱਚਿਆਂ ਨੂੰ।
ਜੀ,
ਦੇਖਿਆ ਜਾਵੇ ਤਾਂ ਇਹਨਾਂ 'ਚ ਆਪਾਂ ਸਿਰਫ ਰਸਮਾਂ ਕਰ ਦਿੰਨੇ ਆ, ਬਟ ਆਪਾਂ ਨੂੰ ਪਤਾ ਨਹੀਂ ਹੁੰਦਾ ਵੀ ਇਹ ਹੋ ਕਿਉਂ ਰਹੀਆਂ ਨੇ।
ਹਾਂਜੀ ਜੀ ਜੀ ਹਾਂ।
ਹਾਂਜੀ। ਸੋ ਇਹਦੇ ਨਾਲ ਹੀ ਮੈਂ ਆਪਣੇ ਦਰਸ਼ਕਾਂ ਨੂੰ ਵੀ ਦੱਸਣਾ ਚਾਹੂੰਗੀ ਕਿ ਜੇ ਤੁਸੀਂ ਵੀ ਆਪਣੇ ਜਿਹੜੇ ਵਿਚਾਰ ਨੇ ਉਹ ਸਾਡੇ ਨਾਲ ਵਿਆਹ ਵਾਲੇ ਸਾਂਝੇ ਕਰ ਸਕਦੇ ਹੋ। ਛੇ ਸੌ ਸੰਤਾਲੀ ਤਿੰਨ ਸੌ ਛਿਆਹਠ ਸਤੱਤਰ ਸਤੱਤਰ, six four seven three six six seven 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 seven. ਸੋ ਤੁਸੀਂ ਵੀ ਜਰੂਰ ਕਾਲ ਕਰਕੇ ਸਾਡੇ ਨਾਲ ਸ਼ਾਮਿਲ ਹੋ ਸਕਦੇ ਹੋ ਇਸ ਵਿਆਹ ਵਾਲੇ ਮਾਹੌਲ ਦੇ ਵਿੱਚ। ਸੋ ਉਹਦੇ ਨਾਲ ਹੀ ਮੈਂ ਇੱਕ ਗੱਲ ਹੋਰ ਪੁੱਛਣਾ ਚਾਹੂੰਗੀ ਕਿ ਆਂਟੀ, ਜਦੋਂ ਪਹਿਲੇ ਟਾਈਮ ਦੇ ਵਿੱਚ ਬਰਾਤ ਬਰਾਤ ਆਉਂਦੀ ਹੁੰਦੀ ਸੀਗੀ, ਹਨਾ, ਸੋ ਬਰਾਤ ਕਿੰਨੇ ਹੀ ਕਿੰਨੇ ਦਿਨ ਰਹਿ ਕੇ ਜਾਂਦੀ ਸੀ। ਅੱਜ ਕੱਲ੍ਹ ਦੇਖਿਆ ਜਾਵੇ ਤੇ ਆਪਣੇ ਕੋਲੋਂ ਇੱਕ ਦਿਨ ਨਹੀਂ ਸੰਭਲਦੀ ਹੈਗੀ। ਸੋ ਉਹਦਾ ਮਤਲਬ ਤੁਹਾਡੇ ਹਿਸਾਬ ਨਾਲ ਕਿਉਂ ਰਹਿੰਦੇ ਹੁੰਦੇ ਸੀਗੇ ਇੰਨੇ ਇੰਨੇ ਦਿਨ?
ਪਹਿਲਾਂ ਕੀ ਸੀ, ਸਾਧਨ ਹੈ ਨਹੀਂ ਸੀ, ਗੱਡੀਆਂ ਨਹੀਂ ਸੀਗੀਆਂ, ਸਾਧਨ ਕੋਈ ਵੀ ਨਹੀਂ ਸੀਗਾ।
ਜੀ। ਹਾਂਜੀ।
ਮਤਲਬ ਸਭ ਆਪਣੇ ਆਪਣੇ ਉਹਦੇ ਨਾਲ ਹੀ ਆਉਂਦੇ ਹੁੰਦੇ ਸੀ, ਕਈ ਤਾਂ ਪੈਦਲ ਵੀ ਆਉਂਦੇ ਸੀਗੇ, ਇੱਦਾਂ ਦੀ ਕੋਈ ਗੱਲ ਨਹੀਂ ਸੀਗੀ। ਤੇ ਉਹ ਜਦ ਆਉਂਦੇ ਸੀਗੇ ਫਿਰ ਉਹਨਾਂ ਨੂੰ ਆਉਣ ਨੂੰ ਵੀ ਟਾਈਮ ਲੱਗਣਾ ਤੇ ਜਾਣ ਨੂੰ ਵੀ ਟਾਈਮ ਲੱਗਣਾ।
ਹਾਂਜੀ। ਜੀ।
ਤੇ ਉਹ ਇੱਕ ਸਿਰਫ ਗੁ- ਜਿਹੜੀ ਲਾੜੀ ਆ ਉਹਦੇ ਲਈ ਜਾਂ ਤਾਂ ਉਹ ਰਥ ਕਰਦੇ ਸੀਗੇ, ਜਾਂ ਬਸ ਉਹ ਥੋੜ੍ਹਾ ਬਹੁਤਾ ਇੰਤਜ਼ਾਮ ਗੱਡੇ ਦਾ ਜਾਂ ਗੱਡੀ ਦਾ, ਇੱਦਾਂ ਕਾਰ ਹੈ ਨਹੀਂ ਸੀ ਜ਼ਿਆਦਾ, ਕਾਰਾਂ ਟਰੱਕ ਗੱਡੀਆਂ ਹੁਣ ਤਾਂ ਬਹੁਤ ਸਾਧਨ ਹੈ।
ਹਾਂਜੀ। ਜੀ। ਹਾਂਜੀ ਹਾਂਜੀ।
ਤੇ ਉਹਦੇ ਕਰਕੇ ਫਿਰ ਉਹਨਾਂ ਕੋਲ ਐਡਾ ਖਰਚਾ ਵੀ ਨਹੀਂ ਸੀ ਹੁੰਦਾ। ਸਿੰਪਲ ਵਿਆਹ, ਸਿੰਪਲ ਰੋਟੀ, ਸਿੰਪਲ ਸਾਰੇ ਖਰਚੇ, ਤੇ ਉਹਦੇ ਵਿੱਚ ਉਹ ਜ਼ਿਆਦਾ ਦਿਨ ਲਾ ਕੇ ਜਾਂਦੇ ਸੀਗੇ।
ਹਾਂਜੀ ਹਾਂਜੀ।
ਤੇ ਸਾਰੀਆਂ ਰੀਤੀਆਂ ਰਿਵਾਜ ਉਹ ਇੱਕ ਇੱਕ ਦਿਨ ਦੇ ਵਿੱਚ ਹੁੰਦਾ ਸੀ। ਜਿਵੇਂ ਇੱਕ ਦਿਨ 'ਚ ਤਾਂ ਉਹਨਾਂ ਦੇ ਆਨੰਦ ਕਾਰਜ ਹੀ ਹੁੰਦੇ ਸੀਗੇ, ਤੇ ਇੱਕ ਦਿਨ 'ਚ ਉਹਨਾਂ ਦਾ ਆਪਣੇ ਦਾਜ ਬਹੁਤ ਦਿਖਾਉਂਦੇ ਹੁੰਦੇ ਸੀ ਪਹਿਲਾਂ, ਬਹੁਤ ਦਾਜ ਦਾ ਰਿਵਾਜ ਸੀ, ਸਾਰੀ ਬਰਾਤ ਦੇਖਣ ਆਉਂਦੀ ਸੀਗੀ।
ਹਾਂਜੀ। ਅੱਛਾ ਜੀ।
ਤੇ ਉਹਨਾਂ ਦੇ ਤਿੰਨ ਚਾਰ ਦਿਨ ਦੇ ਵਿੱਚ ਇਹ ਸਾਰਾ ਕੰਮ ਹੁੰਦਾ ਸੀ।
ਅੱਛਾ ਜੀ।
ਫਿਰ ਉਹ <laughs> ਨਹੀਂ, ਉਹਨਾਂ ਨੂੰ ਇੱਦਾਂ ਦਾ ਕੁਛ ਨਹੀਂ ਸੀ, ਸਿੰਪਲ ਸੀਗੇ, ਪੈ ਜਾਂਦੇ ਸੀ ਸਵੇਰੇ ਆਪਣਾ ਆਰਾਮ ਨਾਲ।
ਤੇ ਫਿਰ ਤੇ ਉਹਨੂੰ ਤੁਰਦਿਆਂ ਨੂੰ ਹੀ ਥੱਕ ਜਾਂਦੇ ਹੋਣੇ ਉਹ ਤੇ ਇੰਨੀ ਇੰਨੀ ਚਿਰ। ਤੇ ਫਿਰ ਇੰਨੇ ਜਣਿਆਂ ਦਾ ਜਿੱਦਾਂ ਤੁਹਾਡੇ ਹਿਸਾਬ ਨਾਲ ਅਰੇਂਜ ਕਿੱਦਾਂ ਕਰਦੇ ਹੋਣਗੇ, ਮੰਜੇ ਮੁੰਜੇ ਕਿੱਥੋਂ ਲੈ ਕੇ ਆਉਂਦੇ ਹੁੰਦੇ ਸੀਗੇ ਇੰਨੇ?
ਸਾ ਮਤਲਬ ਸਾਰਾ ਪਿੰਡ ਉਹਦੇ ਵਿੱਚ ਮਦਦ ਕਰਦਾ ਸੀਗਾ।
ਅੱਛਾ ਜੀ।
ਸਾਰੇ ਪਿੰਡ ਦੇ ਲੜਕੇ ਸਾਰੇ ਉਹਨਾਂ ਨੂੰ ਬਰਾਤੀਆਂ ਨੂੰ ਰੋਟੀ ਖਿਲਾਉਂਦੇ ਹੁੰਦੇ ਸੀ ਨੀਚੇ ਬਿਠਾ ਕੇ।
ਤਾਂ ਹੀ ਲੱਗਦਾ ਕਿ
ਮਠਿਆਈ ਮਠੂਈ ਦਾ ਜ਼ਿਆਦਾ ਸਾਧਨ ਨਹੀਂ ਸੀ, ਸਿਰਫ ਸਿੰਪਲ ਕਦੇ ਲੱਡੂ ਕਦੇ ਜਲੇਬੀਆਂ।
ਹੂੰ ਹੂੰ। ਅੱਛਾ ਜੀ।
ਇੱਦਾਂ ਨਹੀਂ ਸੀ ਕੋਈ ਵੀ ਵੀ ਆਪਾਂ ਬਹੁਤ ਜ਼ਿਆਦਾ ਖਰਚਾ ਤੇ ਖਰਚਾ ਖੁਰਚਾ ਕੁਛ ਨਹੀਂ ਸੀ, ਸਿੰਪਲ ਬਹੁਤ ਸੀਗੇ।
ਤੇ ਜਿੱਦਾਂ ਆਂਟੀ ਹੁਣ ਵਾਲੇ ਮਾਹੌਲ ਦੇ ਵਿੱਚ ਹੁੰਦਾ ਆ ਕਿ ਹਨਾ ਕੁੜੀਆਂ ਪੰਜਾਹ ਪੰਜਾਹ ਹਜ਼ਾਰ ਤੇ ਲਹਿੰਗੇ ਤੇ ਹੀ ਲਾ ਦਿੰਦੀਆਂ, ਤੇ ਉਸ ਟਾਈਮ ਤੇ ਕਿੱਦਾਂ ਹੁੰਦਾ ਸੀਗਾ? ਮਤਲਬ ਉਦੋਂ ਨਹੀਂ ਸੀ ਚਾਅ ਹੁੰਦਾ?
ਨਹੀਂ, ਨਹੀਂ, ਚਾਅ ਤਾਂ ਬਹੁਤ ਜ਼ਿਆਦਾ ਹੁੰਦਾ ਸੀਗਾ, ਏਦਾਂ ਨਹੀਂ ਵੀ ਚਾਅ ਨਹੀਂ ਸੀਗਾ, ਮਤਲਬ ਉਹ ਨਾ ਜ਼ਿਆਦਾ ਪਹਿਰਾਵਾ ਲੁਕੋ ਕੇ ਰੱਖਦੇ ਸੀਗੇ।
ਹਾਂਜੀ
ਏਦਾਂ ਜਿੱਦਾਂ ਜਿੱਦਾਂ ਸੂਟ ਤਾਂ ਉਹਨਾਂ ਨੂੰ ਪਹਿਨਣਾ ਹੁੰਦਾ ਸੀ ਲਾਲ ਏ, ਪਰ ਉੱਪਰ ਦੀ ਸਫੇਦ ਕੱਪੜਾ ਜ਼ਰੂਰ ਦਿੰਦੇ ਹੁੰਦੇ ਸੀ।
ਹਾਂਜੀ। ਅੱਛਾ ਜੀ, ਸਫੇਦ।
ਨੰਦਾਂ ਤੇ, ਹਾਂ, ਮੂੰਹ ਢੱਕ ਕੇ ਆਨੰਦ ਕਰਾਉਂਦੀਆਂ ਹੁੰਦੇ ਤੇ ਕੋਈ ਕੁੜੀ ਦਾ ਮੂੰਹ ਚਿਹਰਾ ਕਦੇ ਦਿਖਿਆ ਹੀ ਨਹੀਂ ਸੀ ਕਿਸੇ ਨੂੰ।
ਅੱਛਾ ਜੀ।
ਮਤਲਬ ਐਸਾ ਸਿੰਪਲ ਸੀ, ਬਹੁਤ ਜ਼ਿਆਦਾ ਸਿੰਪਲ ਕੰਮ ਸੀਗਾ।
ਸੋ ਮੈਨੂੰ ਲੱਗਦਾ ਕਿ ਪਹਿਲਾਂ ਵਿਆਹ ਤਾਂ ਹੀ ਜ਼ਿਆਦਾ ਹੰਢ ਜਾਂਦੇ ਸੀਗੇ ਵੀ ਉਸ ਟਾਈਮ ਤੇ, ਮਤਲਬ ਕਿ ਪਹਿਲਾਂ ਉਸ ਮਤਲਬ ਜ਼ਿਆਦਾ ਲੁਕਾ ਕੇ ਕੀਤਾ ਜਾਂਦਾ ਸੀਗਾ ਸਾਰਾ ਕੁਝ।
ਹਾਂਜੀ ਹਾਂਜੀ ਹਾਂਜੀ, ਬਹੁਤ ਸਿੰਪਲ ਹੁੰਦਾ ਸੀ, ਏਦਾਂ ਕੁਛ ਨਹੀਂ ਸੀ ਹੱਲਾ ਲਾ ਮਤਲਬ ਬਰਾਤ।
ਜੀ ਜੀ। ਸੋ ਜਿੱਦਾਂ ਵਿਆਹ ਵਾਲੇ ਦਿਨ ਹਨਾ ਵੀ ਮਤਲਬ ਕਿ ਦਿਨ ਤੋਂ ਪਹਿਲਾਂ ਜਿੱਦਾਂ ਮੁੰਡੇ ਕੁੜੀ ਨੂੰ ਸਾਹੇ ਚਿੱਠੀ ਤੋਂ ਬਾਅਦ ਹਨਾ ਘਰੋਂ ਕਿਉਂ ਨਹੀਂ ਕੱਢਿਆ ਜਾਂਦਾ?
ਹਾਂਜੀ, ਉਹ ਐ ਤੀ ਜਦੋਂ ਚਿੱਠੀ ਆ ਜਾਂਦੀ ਆ ਵੀਹ ਦਿਨ ਦੀ, ਦਸ ਦਿਨ, ਗਿਆਰਾਂ ਦਿਨ ਦੀ, ਤੇ ਕਦੇ ਕਦੇ ਮਹੀਨੇ ਦੀ ਵੀ ਆਉਂਦੀ ਸੀ, ਦੂਰੋਂ ਆਉਂਦੀ ਸੀ ਚਿੱਠੀਆਂ, ਦੂਰ ਰਿਸ਼ਤੇਦਾਰ ਹੁੰਦੇ ਸੀਗੇ।
ਹਾਂਜੀ
ਤੇ ਉਹ ਫੇਰ ਉਹਨੂੰ ਮਤਲਬ ਜਦੋਂ ਹੀ ਉਹ ਚਿੱਠੀ ਆ ਗਈ, ਸ਼ਗਨ ਪਾ ਜਾਂਦੇ ਸੀ, ਉਦੋਂ ਬਾਅਦ ਉਹ ਤਾਂ ਨਹੀਂ ਤੀ ਬਾਹਰ ਜਾਂਦੇ, ਕਿਉਂਕਿ ਉਹ ਸਾਰਾ ਪਰਿਵਾਰ ਬਹੁਤ ਹੁੰਦੇ ਸੀ, ਵੀ ਸਾਰਿਆਂ ਨੂੰ ਇਹ ਹੁੰਦਾ ਸੀ ਵੀ ਜੇ ਤੂੰ ਘਰ ਰਹੇਂਗਾ ਤੈਨੂੰ ਸਾਰੇ ਰੀਤੀ ਰਿਵਾਜ਼ਾਂ ਦਾ ਪਤਾ ਲੱਗੂਗਾ।
ਜੀ।
ਜਿੱਦਾਂ ਸਾਰੇ ਰੀਤੀ ਰਿਵਾਜ਼ ਤੂੰ ਆਪਣੇ ਵੀ ਬੱਚਿਆਂ ਨੂੰ ਤਾਂ ਦੱਸਣ ਦੱਸੇਂਗਾ ਜੇ ਤੈਨੂੰ ਪਤਾ ਲੱਗੂ।
ਹਾਂਜੀ ਹਾਂਜੀ।
ਤੇ ਇਸ ਕਰਕੇ ਉਹ ਮੁੰਡਾ ਕਿਤੇ ਨਹੀਂ ਤੀ ਜਾਂਦਾ, ਮਤਲਬ ਘਰੇ ਰਹਿੰਦੇ ਸੀ, ਬਾਹਰ ਤਾਂ ਜਾਣ ਨਹੀਂ ਤੀ ਦਿੰਦੇ।
ਜੀ।
ਬੰਨਾ ਤਾਂ ਵੈਸੇ ਨਹੀਂ ਤੀ ਟੱਪਣ ਦਿੰਦੇ, ਪਹਿਲਾਂ ਟੂਣੇ ਜ਼ਿਆਦਾ ਹੁੰਦੇ ਸੀ, ਟੂਣੇ ਬਹੁਤ ਜ਼ਿਆਦਾ ਸੀਗੇ ਵੀ ਉੱਥੇ ਨਾ ਟੱਪ ਜੇ ਇੱਦਾਂ, ਤਾਂ ਕਰਕੇ ਮਤਲਬ ਰੀਤੀ ਰਿਵਾਜ਼ਾਂ ਕਰਕੇ ਜ਼ਿਆਦਾ ਉਹਨੂੰ ਰਹਿ ਦੱਸਦੇ ਸੀ ਵੀ ਤੈਨੂੰ ਅਗਲੀ ਪੀੜ੍ਹੀ ਨੂੰ ਤੂੰ ਕੀ ਦੱਸੇਂਗਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਸੋ ਮੈਨੂੰ ਲੱਗਦਾ ਵੀ ਜੇ ਹੁਣ ਦੇ ਟਾਈਮ ਦੀ ਗੱਲ ਕਰੀਏ ਤਾਂ ਹੀ ਲੋਕਾਂ ਨੂੰ ਪਤਾ ਨਹੀਂ ਹੈਗਾ, ਕਿਉਂਕਿ ਵਿਆਹ ਵਾਲੇ ਦਿਨ ਦੇ ਵਿੱਚ ਤਾਂ ਲੋਕੀ ਸ਼ਾਪਿੰਗਾਂ ਕਰਨ ਲੱਗੇ ਹੁੰਦੇ ਆ ਹਨਾ।
ਹਾਂਜੀ ਹਾਂ, ਸ਼ਾਪਿੰਗ ਕਰਨ ਲੱਗੇ ਹੁੰਦੇ ਸੀ ਜੀ।
ਸੋ ਮੈਂ ਵੀ ਇਹ ਚੀਜ਼ ਨੂੰ ਨੋਟਿਸ ਕੀਤਾ ਆ, ਕਿਉਂਕਿ ਜਦੋਂ ਮੈਂ ਅੱਜ ਦੇ ਟੌਪਿਕ ਲਈ ਜਦੋਂ ਤਿਆਰੀ ਕਰ ਰਹੀ ਸੀ ਨਾ, ਜਦੋਂ ਮੈਂ ਸਰਚ ਕੀਤਾ ਤਾਂ ਸੀਰੀਅਸਲੀ ਲੋਕਾਂ ਨੂੰ ਪਤਾ ਹੀ ਨਹੀਂ ਹੈਗਾ ਇਸ ਚੀਜ਼ ਬਾਰੇ।
ਹਾਂਜੀ ਹਾਂਜੀ ਹਾਂਜੀ, ਉਹ ਫਿਰ
ਸੋ ਬਹੁਤ ਵਧੀਆ ਗੱਲ ਆ, ਜਿੱਦਾਂ ਕਹਿੰਦੇ ਆ ਨਾ ਕਿ ਦਾਦੀ ਨਾਨੀਆਂ ਦੀ ਇਹ ਆਖਰੀ ਪੀੜ੍ਹੀ ਆ, ਤੇ ਵਾਕਈ ਮੈਨੂੰ ਲੱਗਦਾ ਤੇ ਉਹ ਪਲ ਨੂੰ ਮੈਂ ਸੱਚੀ ਮਤਲਬ ਇੱਕ ਸੀਰੀਅਲ ਦੇ ਵਿੱਚ ਕੈਚ ਕਰਨਾ ਚਾਹੁੰਦੀ ਆ ਕਿ ਲੋਕਾਂ ਨੂੰ ਪਤਾ ਲੱਗੇ ਵੀ ਪਿਛਲੇ ਰੀਤੀ ਰਿਵਾਜ ਕੀ ਹੁੰਦੇ ਸੀਗੇ ਹਨਾ।
ਹਮ,
ਸੋ ਉਹਦੇ ਨਾਲ ਹੀ ਆਂਟੀ ਮੈਂ ਜਿੱਦਾਂ ਆਪਾਂ ਵਿਆਹਾਂ ਤੇ ਸੁਹਾਗ ਗਾਏ ਜਾਂਦੇ ਸੀਗੇ ਜਾਂ ਸਿੱਠਣੀਆਂ ਗਾਈਆਂ ਜਾਂਦੀਆਂ ਸੀਗੀਆਂ, ਸੋ ਸਾਨੂੰ ਤੁਸੀਂ ਵੀ ਇੱਕ ਸਿੱਠਣੀ ਕੋਈ ਵਧੀਆ ਜੀ ਸੁਣਾਓ ਫਿਰ, ਮੈਂ ਤੁਹਾਡੇ ਨਾਲ ਸਾਥ ਦਿੰਨੀ ਆ ਪਰ।
ਹਾਂਜੀ, ਠੀਕ ਹੈ ਜੀ। ਛੱਜ ਓਲੇ ਛਾਲਣੀ ਪਰਾਂ ਤੇ ਓਲੇ ਡੋਈ ਵੇ, ਛੱਜ ਓਲੇ ਛਾਲਣੀ ਪਰਾਂ ਤੇ ਓਲੇ ਡੋਈ ਵੇ, ਨਾਨਕਿਆਂ ਦਾ ਮੇਲ ਆਇਆ ਚੱਜ ਦੀ ਨਾ ਕੋਈ ਵੇ।
ਹਜੇ ਓਲੇ ਛਾਨਣੀ ਰਾਤੇ ਓਲੇ ਡੋਈ ਵੇ, ਓਲੇ ਛਾਨਣੀ ਰਾਤੇ ਓਲੇ ਡੋਈ ਵੇ, ਅਨਕਿਆਂ ਦਾ ਮੇਲ ਆਇਆ ਚੱਜ ਦੀ ਨਾ ਕੋਈ ਵੇ,
ਹੁਣ ਕਿੱਧਰ ਗਈਆਂ ਵੇ ਲੜਿਆ ਤੇਰੀਆਂ ਦਾਦਕੀਆਂ, ਹੁਣ ਕਿੱਧਰ ਗਈਆਂ ਵੇ ਲਾੜਿਆ ਤੇਰੀਆਂ ਦਾਦਕੀਆਂ।
ਦਰ
ਖਾਦੇ ਸੀ ਲੱਡੂ ਜੰਮੇ ਸੀ ਡੱਡੂ, ਹੁਣ ਛੱਪੜਾਂ ਤੇ ਗਈਆਂ ਵੇ ਲਾੜਿਆ ਤੇਰੀਆਂ ਦਾਦਕੀਆਂ। ਹੁਣ ਕਿੱਧਰ ਗਈਆਂ ਵੇ ਲਾੜਿਆ ਤੇਰੀਆਂ ਨਾਨਕੀਆਂ, ਹੁਣ ਕਿੱਧਰ ਗਈਆਂ ਵੇ ਲਾੜਿਆ ਤੇਰੀਆਂ ਨਾਨਕੀਆਂ। ਖਾਦੇ ਪਕੌੜੇ ਜੰਮੇ ਸੀ ਜੋੜੇ, ਹੁਣ ਜੋੜੇ ਨਖੜਾਵਣ ਗਈਆਂ ਵੇ ਲਾੜਿਆ ਤੇਰੀਆਂ ਨਾਨਕੀਆਂ।
ਵਾਹ ਜੀ ਵਾਹ, ਮੈਨੂੰ ਤੇ ਲੱਗ ਰਿਹਾ ਸੀ ਵਿਆਹ 'ਚ ਗਾਉਣ ਲੱਗੇ ਹੋਏ ਹਾਂ ਅਸੀਂ। ਸੋ ਬਹੁਤ ਵਧੀਆ ਆਂਟੀ, ਤੁਸੀਂ ਬਹੁਤ ਵਧੀਆ ਤਰੀਕੇ ਨਾਲ ਇਹਨੂੰ ਗਾਇਆ ਤੇ ਮਤਲਬ ਸਾਡੇ ਸਾਰੇ ਦਰਸ਼ਕਾਂ ਨੂੰ ਇਹਨਾਂ ਚੀਜ਼ਾਂ ਬਾਰੇ, ਸਿੱਠਣੀਆਂ ਬਾਰੇ ਜਾਣੂ ਕਰਵਾਇਆ। ਸੋ ਇਹਦੇ ਨਾਲ ਹੀ ਮੈਂ ਆਪਣੇ ਦਰਸ਼ਕਾਂ ਨੂੰ ਵੀ ਕਹਿਣਾ ਚਾਹੂੰਗੀ ਕਿ ਤੁਸੀਂ ਵੀ ਸਾਡੇ ਨਾਲ ਸ਼ਾਮਿਲ ਹੋ ਸਕਦੇ ਹੋ। ਸੋ ਸਾਨੂੰ ਕਾਲ ਕਰਕੇ ਛੇ ਸੌ ਸੰਤਾਲੀ ਤਿੰਨ ਸੌ ਛਿਆਹਠ ਸਤੱਤਰ ਸਤੱਤਰ ਤੇ। ਸੋ ਇਹਦੇ ਨਾਲ ਹੀ ਮੈਂ ਇੱਕ ਹੋਰ ਚੀਜ਼ ਪੁੱਛਣਾ ਚਾਹੂੰਗੀ ਕਿ ਉਸ ਤੋਂ ਬਾਅਦ ਹੁੰਦਾ ਸੀ ਕੰਗਣਾ ਖੇਡਣਾ, ਕੰਗਣਾ ਕਿਉਂ ਖੇਡਿਆ ਜਾਂਦਾ ਸੀਗਾ?
ਕੰਗਣਾ ਖੇਡਿਆ ਜਾਂਦਾ ਸੀਗਾ। ਕੰਗਣਾ ਦੇ ਵਿੱਚ ਜਦੋਂ ਆਪਾਂ ਵਿਆਹ ਕੇ ਲਿਆਉਂਦੇ ਸੀ ਨਾ, ਦੂਜੇ ਦਿਨ ਬਰਾਤ, ਦੂਜੇ ਦਿਨ ਲਾੜੀ ਔਰ ਲਾੜੇ ਨੂੰ ਕੰਗਣਾ ਖਿਲਾਉਂਦੇ ਹੁੰਦੇ ਸੀ ਤੇ ਪਰਾਤ ਦੇ ਵਿੱਚ ਦੁੱਧ ਪਾ ਕੇ, ਥੋੜਾ ਪਾਣੀ ਪਾ ਕੇ, ਵਿੱਚ ਥੋੜੀ ਹਲਦੀ ਚੌਲ ਪਾ ਕੇ ਕੰਗਣਾ ਖਿਡਾਉਣ ਲੱਗਦੇ ਸੀ।
ਜੀ।
ਪਹਿਲੀ ਰਸਮ ਤਾਂ ਉਹਦੇ ਵਿੱਚ ਹੁੰਦੀ ਸੀ ਲਾੜੇ ਦੇ ਉਹ ਕਲੀਰੇ ਲਾੜੀ ਦੇ ਬੰਨੇ ਹੁੰਦੇ ਸੀ, ਲਾੜੇ ਦੇ ਗਾਨਾ ਹੁੰਦਾ ਸੀਗਾ, ਉਹ ਖੋਲਦੇ ਸੀਗੇ ਰਿਵਾਜ ਰੀਤੀ ਰਿਵਾਜ ਦੇ ਹਿਸਾਬ ਨਾਲ ਉਹ ਖੋਲਦੇ ਸੀ ਬੜਾ ਵਧੀਆ।
ਜੀ।
ਚਲੋ ਉਦੋਂ ਬਾਅਦ ਫਿਰ ਉਹ ਲਾੜੀ ਦੀ ਅੰਗੂਠੀ ਲੈ ਕੇ ਪਾਣੀ 'ਚ ਸਿੱਟ ਕੇ ਉਹ ਨੈਣ ਉਹ ਸੱਤ ਵਾਰੀ ਉਹਨੂੰ ਕਰਕੇ ਪਾਣੀ 'ਚ ਸਿੱਟਦੀ ਸੀ ਉਹ ਜਦ ਸੱਤਵੀਂ ਵਾਰ ਜਿਹੜਾ ਚੱਕ ਲੈਂਦਾ ਸੀ, ਵੈਸੇ ਤਾਂ ਮਜ਼ਾਕ 'ਚ ਤਾਂ ਇਹੀ ਕਹਿੰਦੇ ਸੀ ਹੁਣੇ ਤੇਰੇ ਉੱਪਰ ਹੋਊਗੀ, ਵੀ ਇਹਦੀ ਚੱਲੂਗੀ ਘਰ 'ਚ, ਤੇਰੀ ਨਹੀਂ ਚੱਲੂਗੀ।
ਜੀ। ਹਾਂਜੀ,
ਦੂਜੀ ਗੱਲ ਹੈ ਮਤਲਬ ਕਿ ਉਂਝ ਇਹ ਹੈ ਰੀਤੀ ਰਿਵਾਜ ਇਦਾਂ ਕਿ ਪਹਿਲੇ 'ਚ ਕੋਈ ਕੁੜੀ ਮੁੰਡਾ ਆਪਸ ਵਿੱਚ ਹੀ ਕਦੇ ਨਾ ਮਿਲੇ ਨਾ ਦੇਖਿਆ ਫਿਰ ਉਹ ਕੀ ਕਰਦੇ ਸੀ, ਮਤਲਬ ਜਦੋਂ ਦੁੱਧ ਤਾਂ ਪਾ ਦਿੰਦੇ ਸੀ ਉਹਦੇ ਵਿੱਚ ਪਰਾਤ 'ਚ, ਕਿ ਉਹ ਜਦ ਦੋਨੇ ਇੱਕ ਦੂਜੇ ਦੇ ਹੱਥ ਨੂੰ ਸਪਰਸ਼ ਕਰਦੇ ਸੀ, ਉਹਨਾਂ ਦਾ ਪਹਿਲਾ ਹੀ ਮਤਲਬ ਉਹ ਪਿਆਰ ਸੀਗਾ।
ਜੀ। ਅੱਛਾ ਜੀ।
ਮਤਲਬ ਉਦੋਂ ਉਹਨਾਂ ਦਾ ਥੋੜਾ ਹੋਣ ਲੱਗਦਾ ਕਿਉਂਕਿ ਉਹਨਾਂ ਨੇ ਤਾਂ ਦੇਖਿਆ ਨਹੀਂ ਸੀ ਹੁੰਦਾ ਇੱਕ ਦੂਜੇ ਨੂੰ।
ਹਾਂਜੀ ਹਾਂਜੀ। ਤੇ ਹੁਣ ਤੇ ਅੱਜ ਕੱਲ ਹੁੰਦਾ ਹੈ ਕਿ ਮਤਲਬ ਕਿ ਸਾਰਿਆਂ ਦੇ ਸਾਹਮਣੇ ਕੰਗਣਾ ਖੜਾਉਂਦੇ ਆ, ਹਨਾ?
ਤੇ ਹੁਣ ਹਾਂਜੀ ਹਾਂਜੀ,
ਤੇ ਉਹ ਇੱਕ ਜਿੱਦਾਂ ਹੁੰਦਾ ਨਾ ਕਿ ਹੁਣ ਫੈਸ਼ਨ ਬਣ ਕੇ ਰਹਿ ਗਿਆ ਆ, ਤੇ ਪਹਿਲਾਂ ਉਹ ਚੀਜ਼ਾਂ ਦੇ ਮਤਲਬ ਹੁੰਦੇ ਸੀਗੇ।
ਤਾਂ ਫੈਸ਼ਨ ਬਣ ਕੇ ਰਹਿ ਗਿਆ। ਤੇ ਤੇ ਦੁੱਧ ਪਾ ਦਿੰਦੇ ਸੀ ਵੀ ਕੋਈ ਕਿਸੇ ਨੂੰ ਦਿਖਣ ਨਾ ਕਿਤੇ।
ਅੱਛਾ ਅੱਛਾ ਜੀ। ਨਹੀਂ ਨਹੀਂ, ਬਹੁਤ ਵਧੀਆ ਗੱਲ ਆ।
ਹਾਂਜੀ।
ਦੇਖੋ, ਬਹੁਤ ਸੋਹਣੀਆਂ ਗੱਲਾਂ ਸਾਨੂੰ ਸੁਣਨ ਨੂੰ ਮਿਲਦੀਆਂ ਪਈਆਂ ਨੇ ਜਿਹੜੇ ਸਾਨੂੰ ਪਤਾ ਹੀ ਨਹੀਂ ਹੈਗੀਆਂ। ਸੋ ਅਮ, ਜਿਵੇਂ ਮਾਮਾ ਨਹਾਉਂਦਾ ਹੁੰਦਾ ਸੀਗਾ ਮੁੰਡੇ ਨੂੰ ਜਾਂ ਕੁੜੀ ਨੂੰ, ਹਨਾ, ਮਤਲਬ ਕਿ ਉਹ ਤੋਂ ਬਾਅਦ ਜਿਹੜੀਆਂ ਠੂਠੀਆਂ ਭੰਨੀਆਂ ਜਾਂਦੀਆਂ ਸੀ, ਤੇ ਮਾਮਾ ਅੰਦਰ ਕਿਉਂ ਚੱਕ ਕੇ ਲੈ ਕੇ ਜਾਂਦਾ ਸੀਗਾ, ਮਤਲਬ ਕਿ ਗੋਦੀ 'ਚ ਚੱਕ ਕੇ ਕਿਉਂ ਲੈ ਕੇ ਜਾਂਦਾ ਸੀਗਾ?
ਉਹ ਮਾਮਾ ਸੀਗਾ ਨਾ ਜਿਹੜਾ, ਉਹ ਜਦ ਕੁੜੀ ਨਹਾ ਕੇ ਬਾਹਰ ਨਿਕਲਦੀ ਆ ਤੇ ਉਹ ਠੂਠੀਆਂ ਰੱਖ ਦਿੰਦੇ ਹੁੰਦੇ ਸੀ।
ਹਾਂਜੀ।
ਠੂਠੀਆਂ ਦੇ ਵਿੱਚ ਚੌਲ ਹਲਦੀ ਜ਼ਰੂਰ ਹੁੰਦੀ ਸੀ।
ਹਾਂਜੀ।
ਇੱਕ ਦੁੱਬ ਕਹਿੰਦੇ ਸੀ ਉਹਨੂੰ, ਹਰਾ ਘਾਹ ਆਪਾਂ ਕਹਿ ਦਿੰਦੇ ਹੁਣ, ਉਹਦਾ ਦੁੱਬ ਕਹਿੰਦੇ ਸੀ ਉਦੋਂ ਵੀ ਦੁੱਬ ਹੁੰਦੀ ਸੀ।
ਹਾਂਜੀ ਹਾਂਜੀ। ਜੀ।
ਉਹਨੂੰ ਬੰਦ ਕਰਕੇ ਰੱਖ ਦਿੰਦੇ ਸੀ। ਲਾ ਜਦ ਕੁੜੀ ਨਹਾ ਕੇ ਨਿਕਲਦੀ ਸੀ, ਮਾਮਾ ਉਹਨੂੰ ਗੋਦ 'ਚ ਚੱਕ ਕੇ ਠੂਠੀਆਂ ਭੰਨਦਾ ਸੀਗਾ।
ਜੀ।
ਉਹ ਠੂਠੀਆਂ ਭੰਨਦਾ ਸੀ ਵੀ ਹੁਣ ਤੇਰੇ ਤੂੰ ਨਹਾ ਕੇ ਨਿਕਲੀ ਆ ਤੇ ਸਾਰਾ ਤੇਰੇ ਬਾਹਰ ਦਾ ਜਾਦੂ ਟੂਣਾ ਸਭ ਬੰਦ ਟੁੱਟ ਗਿਆ, ਇਹਦੇ ਵਿੱਚ ਖਤਮ ਹੋ ਗਿਆ, ਵੀ ਤੇਰੀ ਨਵੀਂ ਜ਼ਿੰਦਗੀ ਸਟਾਰਟ ਹੋ ਗਈ।
ਅੱਛਾ ਜੀ। ਜੀ। ਸ਼ੁਰੂ ਸ਼ੁਰੂ ਹੋ ਗਈ ਹੈ।
ਹਾਂ, ਮਾਮੇ ਦੀ ਇਹੀ ਤਾਂ ਵੀ ਉਹ ਪੁਰਾਣੇ ਜ਼ਮਾਨੇ ਦੇ ਵਿੱਚ ਬਹੁਤ ਜ਼ਿਆਦਾ ਜਾਦੂ ਟੂਣੇ ਬਹੁਤ ਹੁੰਦੇ ਸੀ, ਜਿੰਨੇ ਅਸੀਂ ਦੇਖੇ ਆ।
ਬਹੁਤ ਹੁੰਦਾ।
ਹਾਂ, ਬਹੁਤ ਜ਼ਿਆਦਾ ਦੇਖੇ।
ਹਾਂਜੀ ਹਾਂਜੀ। ਸੋ ਅ, ਜਿੱਦਾਂ ਤੁਸੀਂ ਦੱਸਿਆ ਆਂਟੀ ਕਿ ਜਿੱਦਾਂ ਮਤਲਬ ਜਾਦੂ ਟੂਣੇ ਹੁੰਦੇ ਸੀਗੇ, ਹਨਾ, ਮਤਲਬ ਚਲੋ ਹੁਣ ਤੇ ਹੁਣ ਵੀ ਲੋਕ ਮੰਨਦੇ ਆ, ਪਰ ਉਦੋਂ ਮੈਨੂੰ ਲੱਗਦਾ ਜ਼ਿਆਦਾ ਮੰਨਦੇ ਹੁੰਦੇ ਸੀਗੇ।
ਹਾਂਜੀ, ਤੇ ਹੈ ਨਹੀਂ। ਹਾਂ ਹਾਂ, ਕੁਛ ਥੋੜਾ ਜ਼ਿਆਦਾ ਮੰਨਦੇ ਸੀ, ਪੜ੍ਹਾਈ ਥੋੜੀ ਲੇਟ ਸੀਗੀ ਤੇ
ਪੜ੍ਹਾਈ ਆ, ਉਹੀ ਗੱਲ ਆ, ਮੈਨੂੰ ਲੱਗਦਾ ਲੋਕੀ ਉਹ ਅੰਧ ਵਿਸ਼ਵਾਸ ਕਹਿ ਲਓ, ਹਨਾ।
ਅੰਧ ਵਿਸ਼ਵਾਸ ਲਾ ਲਓ, ਜੋ ਵੀ ਲਾ ਲਓ, ਹੈ ਤੀ ਜ਼ਿਆਦਾ ਹੀ ਸੀਗਾ ਕੁਛ।
ਪਰ ਮੈਨੂੰ ਲੱਗਦਾ ਟੂਣਾ ਤਾਂ ਜ਼ਿਆਦਾ ਔਰਤਾਂ ਹੀ, ਲੇਡੀਜ਼ ਹੀ ਕਰਦੀਆਂ, ਕਿਉਂਕਿ ਵਹਿਮ ਭਰਮ ਦੇ ਵਿੱਚ ਉਹ ਜ਼ਿਆਦਾ ਫਸੀਆਂ ਹੁੰਦੀਆਂ ਮੈਨੂੰ ਲੱਗਦਾ।
ਹਾਂਜੀ।
ਸੋ ਇਹਦੇ ਨਾਲ ਹੀ ਅਹ, ਮਤਲਬ ਮੈਂ ਹੋਰ ਵੀ ਗੱਲ ਪੁੱਛਣਾ ਚਾਹੂੰਗੀ ਕਿ ਜਿੱਦਾਂ ਹੁਣ ਦਾਜ ਦਾ ਟ੍ਰੈਂਡ ਆ, ਹਨਾ, ਵੀ ਦਾਜ ਪਹਿਲਾਂ ਦ- ਪਹਿਲਾਂ ਤਾਂ ਮੈਨੂੰ ਲੱਗਦਾ ਥੋੜਾ ਹੀ ਦਿੱਤਾ ਜਾਂਦਾ ਹੋਣਾ ਆ, ਹਨਾ, ਵੀ ਕੁਝ ਮੇਨ ਮੇਨ ਚੀਜ਼ਾਂ ਜਿਹੜੀਆਂ ਉਹਨਾਂ ਨੂੰ ਜ਼ਰੂਰਤ ਹੁੰਦੀ ਆ। ਤੇ ਅੱਜ ਕੱਲ ਜਿੱਦਾਂ ਹੁੰਦਾ ਆ ਕਿ ਆਬਵੀਅਸਲੀ ਇੰਨੇ ਇੰਨੇ ਕਰਜ਼ੇ ਚੱਕ ਕੇ ਵਿਆਹਾਂ ਤੇ ਹੀ ਵੀਹ ਵੀਹ ਪੱਚੀ ਪੱਚੀ ਲੱਖ ਲੋਕ ਲਾਉਂਦੇ ਆ। ਸੋ ਦਾਜ ਦਾ ਤੁਹਾਡੇ ਹਿਸਾਬ ਨਾਲ ਮਤਲਬ ਕਿ ਕੀ ਰੋਲ ਹੁੰਦਾ ਸੀਗਾ, ਕਿਉਂ ਦਿੱਤਾ ਜਾਂਦਾ ਸੀਗਾ?
ਦਾਜ ਕੀ ਤੇ ਨਾ ਪਹਿਲੇ ਜ਼ਮਾਨੇ ਦੇ ਵਿੱਚ ਥੋ ਜਦ ਜਦ ਕੁੜੀ ਹੁਣ ਬੜੀ ਹੋਈ ਆ ਤਾਂ ਉਹਦਾ ਕੋਈ ਖਰਚਾ ਤਾਂ ਹੁੰਦਾ ਨਹੀਂ ਸੀ ਜ਼ਿਆਦਾ, ਤੇ ਉਹ ਥੋੜਾ ਥੋੜਾ ਸਮਾਨ ਦਿੰਦੇ ਸੀ ਪਿਆਰ ਵਜੋਂ ਵੀ ਇੱਕ ਤਾਂ ਟਾਈਮ ਤੇ ਵਰਤ ਸਕੇਗੀ ਤੇ ਦੂਜਾ ਥੋੜੀ ਇਹਨੂੰ ਪੇਕਿਆਂ ਦੀ ਵੀ ਯਾਦ ਆਊਗੀ ਵੀ ਮੇਰੇ ਆਹ ਪੇਕਿਆਂ ਤੋਂ ਮੈਨੂੰ ਮਿਲਿਆ ਹੋਇਆ, ਮੈਂ ਇਹਨੂੰ ਪੇਟੀ ਦੀ।
ਹਾਂਜੀ। ਜੀ।
ਜ਼ਿਆਦਾ ਨਹੀਂ ਸੀ ਹੁੰਦਾ ਕੁਛ ਵੀ, ਦਸ ਗਿਆਰਾਂ ਭਾਂਡੇ ਹੁੰਦੇ ਸੀ, ਦੋ ਚਾਰ ਬਿਸਤਰੇ ਵਿੱਚ ਇੱਕ ਪੇਟੀ ਤੇ ਇੱਕ ਅੱਧਾ ਮੰਜਾ, ਬੈੱਡ ਬੁੱਡ ਤਾਂ ਕੋਈ ਹੈ ਨਹੀਂ ਸੀ ਬਿਲਕੁਲ ਨਹੀਂ, ਤੇ ਕੁਰਸੀ ਟੇਬਲ ਕੁਛ ਨਹੀਂ ਤਾਂ ਐਡਾ, ਇੱਕ ਅੱਧਾ ਪੱਖਾ, ਮਸ਼ੀਨ ਦੇ ਦਿੰਦੇ ਸੀ ਉਹ ਕੱਪੜੇ ਸਿਉਣ, ਤੇ ਐਦਾਂ ਦਾ ਨਾਰਮਲ ਹੁੰਦਾ ਸੀ।
ਹੂੰ ਹੂੰ। ਹਾਂਜੀ। ਹੂੰ ਹੂੰ। ਅੱਛਾ ਜੀ, ਕੱਪੜੇ ਤੇ ਸਿਉਣ ਲਈ। ਅੱਛਾ ਜੀ।
ਉਹਦਾ ਪਿਆਰ ਹੁੰਦਾ ਸੀ ਉਹ ਘਰਦਿਆਂ ਦਾ ਵੀ ਵੀ ਤੈਨੂੰ ਪਿਆਰ ਦੇ ਵਜੋਂ ਅਸੀਂ ਇਹ ਦੇ ਰਹੇ ਹਾਂ। ਪਰ ਹੁਣ ਦਾਜ ਬਹੁਤ ਬੜਾ ਹੋ ਗਿਆ ਨਾ, ਛੋਟਾ ਮੋਟਾ ਦਾਜ ਤਾਂ ਰਿਹਾ
ਹਾਂਜੀ। ਸਹੀ ਗੱਲ ਆ, ਸਹੀ ਗੱਲ ਆ। ਉਹੀ ਹੈ ਨਾ ਕਿ ਜਿਵੇਂ ਜਿਵੇਂ ਟਾਈਮ ਨਿਕਲਦਾ ਜਾ ਰਿਹਾ ਆ, ਲੋਕ ਸ਼ਾਇਦ ਫੈਸ਼ਨਾਂ ਵੱਲ ਜ਼ਿਆਦਾ ਚੱਲਦੇ ਪਏ ਆ ਤੇ ਉਹ ਪੁਰਾਣੀਆਂ ਰੀਤੀ ਰਿਵਾਜਾਂ ਨੂੰ ਭੁੱਲਦੇ ਜਾ ਰਹੇ ਆ।
ਹੁਣ ਤਾਂ ਵੰਡ ਯਾਰ ਭੁੱਲਦੇ
ਸੋ ਉਹਦੇ ਕਰਕੇ ਮੈਨੂੰ ਲੱਗਦਾ ਜਿਵੇਂ ਹੁਣ ਅੱਜ ਦੇਖਦੇ ਆ ਕਿ ਦਾਜ ਦਾ ਸ਼ਿਕਾਰ ਹੋ ਰਹੀਆਂ ਕਿੰਨੀਆਂ ਕੁੜੀਆਂ ਦੇਖੋ, ਹਨਾ।
ਕਰ ਜਾਂਦੀਆਂ ਤੇ ਕਰਜ਼ੇ ਕਿੰਨੇ।
ਸੋ ਉਹ ਲਾਲਚ ਮਨ ਦੇ ਵਿੱਚ ਪੈਦਾ ਹੋ ਜਾਂਦਾ ਆ।
ਹਾਂ, ਪਰ ਕਰਜ਼ੇ ਵੀ ਤਾਂ ਚੱਲ ਚੱਲ ਰਹੇ ਆ ਬਹੁਤ ਜ਼ਿਆਦਾ।
ਪਹਿਲਾਂ ਇੱਕ ਹੋਰ ਰਿਵਾਜ ਹੁੰਦਾ ਸੀਗਾ ਕਿ ਜਦੋਂ ਕੁੜੀਆਂ ਨੂੰ ਮਤਲਬ ਕਿ ਜਿੱਦਾਂ ਰਿਸ਼ਤੇ ਛੋਟੇ ਹੁੰਦਿਆਂ ਦਾ ਹੀ ਕਰ ਦਿੰਦੇ ਹੁੰਦੇ ਸੀਗੇ, ਹਨਾ।
ਹਾਂਜੀ ਹਾਂਜੀ।
ਸੋ ਹੁਣ ਤੇ ਚਲੋ ਐਟ ਏ ਟਾਈਮ ਸਾਰਾ ਕੁਝ ਦੇਖ ਕੇ, ਸਭ ਕੁਝ ਦੇਖ ਕੇ ਹੁੰਦਾ ਆ। ਪਹਿਲਾਂ ਜਿਵੇਂ ਕਿਸੇ ਸਿਆਣੇ ਨੇ ਕਹਿਤਾ ਵੀ ਹਾਂ ਇਹਦਾ ਵਿਆਹ ਇਹਦੇ ਨਾਲ ਹੀ ਹੋਣਾ, ਤੇ ਇੰਨੀ ਇੰਨੀ ਚਿਰ ਲੋਕ ਕਿੱਦਾਂ ਸਬਰ ਕਰਕੇ ਰਹਿ ਜਾਂਦੇ ਹੁੰਦੇ ਸੀਗੇ ਵੀ ਮਤਲਬ ਇੱਕ ਹੁੰਦਾ ਨਾ ਸੀ ਵੀ ਜ਼ੁਬਾਨ ਨੂੰ ਪਕਾਉਂਦੇ ਹੁੰਦੇ ਸੀਗੇ, ਹਨਾ।
ਪਕਾਉਂਦੇ ਹੁੰਦੇ ਸੀ, ਹਾਂਜੀ ਹਾਂਜੀ, ਇਹ ਤਾਂ ਹੈਗਾ। ਉਹ ਪਤਾ ਕਿਆ ਸੀਗਾ, ਹੁਣ ਹੁਣ ਅੱਜ ਦੇ ਜ਼ਮਾਨੇ 'ਚ ਆਪਾਂ ਬਾਹਰ ਪੜ੍ਹਦੇ ਵੀ ਨੇ ਬੱਚੇ, ਹੈ ਨਾ, ਲਿਖਦੇ ਨੇ, ਥੋੜ੍ਹਾ ਨੌਲੇਜ ਵੀ ਵੱਧ ਗਈ।
ਹਾਂਜੀ।
ਪਹਿਲਾਂ ਕੀ ਤੀ ਵੀ ਘਰਦਿਆਂ ਦੀ ਉਹ ਗੱਲ ਮੰਨਣੀ ਆ, ਮਾਂ ਬਾਪ ਨੇ ਜੋ ਕਹਿ ਤਾ ਉਹ ਸੱਚ ਹੈ, ਮਤਲਬ ਕੋਈ ਹੋਰ ਵੀ ਕੋਈ ਮੁਕਰਾ ਨਹੀਂ ਤੀ ਸਕਦਾ ਰਿਸ਼ਤੇ ਨੂੰ, ਉਹ ਸੱਚ ਆ, ਉਹ ਸਹੀ ਆ, ਸੱਤ ਬਚਨ ਨੇ।
ਹਾਂਜੀ। ਹੂੰ ਹੂੰ। ਹਾਂਜੀ।
ਫਿਰ ਦੂਜੀ ਗੱਲ ਤੀ ਐਡਾ ਪਤਾ ਨਹੀਂ ਸੀ ਹੁੰਦਾ ਜ਼ਿਆਦਾ, ਬੱਚੇ ਛੋਟੇ ਹੁੰਦੇ ਸੀ, ਹਾਂ ਠੀਕ ਹੈ ਜੋ ਹੋ ਗਿਆ ਸੋ ਹੋ ਗਿਆ।
ਹੂੰ ਹੂੰ। ਦੂਜੀ ਗੱਲ ਮੈਨੂੰ ਲੱਗਦਾ ਵੀ ਜਿੱਦਾਂ ਹੁਣ ਟੈਲੀਫੋਨ ਆ ਗਏ ਆ, ਹਨਾ, ਜਾਂ ਫਿਰ ਜਿੰਨਾ ਸਾਧਨ ਵੱਧ ਗਏ ਆ, ਹਨਾ, ਵੀ ਆਪਾਂ ਕਿਸੇ ਨਾਲ ਕਨੈਕਟ ਕਰਦੇ ਆ ਜਾਂ ਸੋਸ਼ਲ ਮੀਡੀਆ ਹੋ ਗਿਆ, ਮੈਨੂੰ ਲੱਗਦਾ ਸ਼ਾਇਦ ਇਹੀ ਰੀਜ਼ਨ ਆ ਵੀ ਜਿਹਦੇ ਕਰਕੇ, ਹਨਾ, ਬੱਚਿਆਂ ਨੂੰ ਜ਼ਿਆਦਾ ਨੌਲੇਜ ਆ ਪੇਰੈਂਟਸ ਨਾਲੋਂ, ਵੀ ਉਹ ਮਤਲਬ ਇਹ ਚੀਜ਼ ਸੋਚਦੇ ਆ, ਹਨਾ।
ਨੌਲੇਜ ਹਾਂ।
ਨਹੀਂ ਨਹੀਂ, ਚਲੋ ਵਧੀਆ ਗੱਲ ਆ। ਸੋ ਉਹਦੇ ਨਾਲ ਹੀ ਆਪਾਂ ਦੇਖਦੇ ਹਾਂ ਵੀ ਛਟੀਆਂ ਖੇਡੀਆਂ ਜਾਂਦੀਆਂ ਨੇ, ਉਹ ਕਿਉਂ ਖੇਡੀਆਂ ਜਾਂਦੀਆਂ ਨੇ?
ਹਾਂਜੀ, ਛਟੀਆਂ ਜਿਹੜੇ ਖੇਡਦੇ ਸੀਗੇ, ਇਹ ਵਿਆਹ ਤੋਂ ਦੂਜੇ ਦਿਨ ਲਾੜਾ ਲਾੜੀ ਤਿਆਰ ਹੁੰਦੇ ਸੀ। ਇਹ ਰੀਤੀ ਰਿਵਾਜ ਇੱਦਾਂ ਹੋਇਆ ਸੀਗਾ ਤੇ ਗੁਰਦੁਆਰੇ ਜਾਂਦੇ ਸੀ ਸਭ ਤੋਂ ਪਹਿਲਾਂ ਮੱਥਾ ਟੇਕਣ, ਤੇ ਗੁਰਦੁਆਰੇ ਮੱਥਾ ਟੇਕ ਕੇ ਫਿਰ ਆਪਣੇ ਸਾਰੇ ਸ਼ਹੀਦਾਂ 'ਤੇ ਜਾਂਦੇ ਸੀਗੇ।
ਹਾਂਜੀ। ਹਾਂਜੀ।
ਫਿਰ ਇਹ ਛਟੀਆਂ ਮੰਨਿਆ ਜਾਂਦਾ ਸੀ ਵੀ ਬੜੇ ਵਡੇਰਿਆਂ ਦੀਆਂ ਨੇ, ਵੈਸੇ ਬੜੇ ਵਡੇਰਿਆਂ 'ਤੇ ਜਾ ਕੇ ਮੱਥਾ ਟੇਕ ਕੇ ਛਟੀਆਂ ਖੇਡਦੇ ਸੀ।
ਅੱਛਾ ਜੀ।
ਵੈਸੇ ਇਹ ਇੱਕ ਮਿਲਣ ਦਾ ਵੀ ਸੀਗਾ, ਚਲੋ ਦਿਓਰ ਖੇਡਦੇ ਸੀ, ਸਾਰੇ ਖੇਡਦੇ ਸੀ, ਆਪਸ ਵਿੱਚ ਹੀ ਹੱਸਦੇ ਸੀ, ਉਹ ਗੱਲਾਂ ਸੀਗੀਆਂ।
ਹੂੰ ਹੂੰ।
ਵਡੇਰਿਆਂ 'ਤੇ ਜਾ ਕੇ ਛਟੀਆਂ ਪੱਕਾ ਖੇਡਦੇ ਸੀ ਸਾਰੇ।
ਅੱਛਾ ਜੀ।
ਇਹ ਰੀਤੀ ਰੀਤੀ ਰਿਵਾਜ ਇੱਦਾਂ ਸੀ ਵੀ ਦਿਓਰ ਭਾਬੀ ਖੇਡਦੇ ਸੀ ਜ਼ਿਆਦਾ ਤਾਂ, ਮਤਲਬ ਉਹ ਸੀਗਾ ਅਤੇ ਉਹ ਖੇਡਿਆ ਜਾਂਦੀਆਂ ਸੀਗੀਆਂ ਸੀਗੀਆਂ।
ਹੂੰ ਹੂੰ। ਸੋ ਮੈਨੂੰ ਲੱਗਦਾ ਵੀ ਉਹ ਚਾਹੁੰਦੇ ਸੀ ਵੀ ਵੱਡ ਵਡੇਰਿਆਂ ਦਾ ਵੀ ਸਾਡਾ ਉਹ ਆਸ਼ੀਰਵਾਦ ਮਿਲੇ ਤੇ ਉਹਨਾਂ ਨੂੰ ਵੀ ਇਸ ਜਿਹੜਾ ਹਨਾ ਪਵਿੱਤਰ ਜਿਹੜਾ ਰਿਸ਼ਤਾ ਆ ਉਹਦੇ ਵਿੱਚ ਸ਼ਾਮਿਲ ਕੀਤਾ ਜਾਵੇ, ਮੈਨੂੰ ਲੱਗਦਾ ਵੀ ਉਹ ਰੀਜ਼ਨ ਹੋਣਾ ਆ, ਹਨਾ।
ਜੀ ਮਿਲਿਆ। ਹਾਂਜੀ ਹਾਂਜੀ ਹਾਂਜੀ।
ਸੋ ਉਸ ਤੋਂ ਬਾਅਦ ਇੱਕ ਚੀਜ਼ ਹੋਰ ਪੁੱਛਣਾ ਚਾਹੁੰਦੀ ਹਾਂ ਕਿ ਜਿੱਦਾਂ ਅਮ, ਪਹਿਲਾਂ ਲੋਕ ਮਤਲਬ ਕਿ ਜਿਵੇਂ ਹੁਣ ਸੱਸਾਂ ਨੇ, ਹਨਾ, ਵੀ ਹੁਣ ਚੱਲ ਤਾਂ ਹੁਣ ਅੱਜ ਕੱਲ੍ਹ ਤੇ ਟ੍ਰੈਂਡ ਹੀ ਖਤਮ ਹੋ ਗਿਆ ਆ, ਹਨਾ, ਕਿ ਉਲਟਾ ਹੋ ਗਿਆ ਆ ਕਿ ਨੂੰਹਾਂ ਜਿਹੜੀਆਂ ਨੇ ਉਹ ਸੱਸਾਂ ਤੋਂ ਉੱਪਰ ਨੇ ਤੇ ਸੱਸਾਂ ਅੱਜ ਕੱਲ੍ਹ ਸ਼ਾਇਦ ਦੱਬ ਕੇ ਰਹਿੰਦੀਆਂ ਨੇ, ਹਨਾ।
ਹਾਂਜੀ।
ਸੋ ਪਹਿਲਾਂ ਹੁੰਦਾ ਸੀਗਾ ਕਿ ਸੱਸਾਂ ਦਾ ਬੜਾ ਰੋਬ ਹੁੰਦਾ ਸੀਗਾ, ਹਨਾ, ਮਤਲਬ ਕਿ ਵੀ ਜੋ ਕਹਿਤਾ, ਜਿੱਦਾਂ ਕਹਿਤਾ ਉਦਾਂ ਹੀ ਹੋਣਾ ਆ। ਸੋ ਜਿੱਦਾਂ ਹੁਣ ਤੁਸੀਂ ਵੀ ਕਿ ਸੱਸ ਹੋ, ਹਨਾ, ਮਤਲਬ ਤਾਂ ਤੁਹਾਨੂੰ ਕਿੱਦਾਂ ਲੱਗਦਾ ਵੀ ਤੁਸੀਂ ਵੀ ਓਦਾਂ ਰੋਬ ਜਮਾਇਆ ਜਾਂ ਕਿੱਦਾਂ ਤੁਸੀਂ ਅੱਗੇ ਜਿਹੜੀਆਂ ਪੀੜ੍ਹੀਆਂ ਹੁੰਦੀਆਂ ਸੀ ਉਹ ਇਦਾਂ ਸਭ ਕੁਝ ਕਿਉਂ ਹੁੰਦਾ ਸੀਗਾ?
ਹਾਂਜੀ, ਇਹ ਇੱਦਾਂ ਹੈ, ਦੇਖੋ ਪਹਿਲਾਂ ਕੀ ਹੁੰਦਾ ਸੀ ਵੀ ਮਾਂ ਬਾਪ ਵੀ ਬਹੁਤ ਜ਼ਿਆਦਾ ਸ਼ਿਕਸ਼ਾ ਦਿੰਦੇ ਸੀ। ਸਭ ਤੋਂ ਬੜੀ ਸ਼ਿਕਸ਼ਾ ਸੀ ਮਾਂ ਬਾਪ, ਤੂੰ ਬੋਲਣਾ ਨਹੀਂ, ਜੋ ਹੈ ਠੀਕ ਹੈ, ਬੋਲਣਾ ਨਹੀਂ।
ਹਾਂਜੀ। ਹਾਂਜੀ।
ਅਤੇ ਹੁਣ ਤਾਂ ਫੋਨਾਂ 'ਤੇ ਗੱਲ ਹੋ ਜਾਂਦੀ ਹੈ, ਹੈ ਨਾ, ਵੀ ਆਹ ਗੱਲ ਇੱਦਾਂ ਇੱਦਾਂ।
ਜੀ।
ਤੇ ਉਹ ਕੀ ਹੁੰਦਾ ਸੀ ਵੀ ਸੱਸ ਦਾ ਵਾਕਈ ਬਹੁਤ ਬੜਾ ਰੋਲ ਹੁੰਦਾ ਸੀ।
ਹਾਂਜੀ।
ਤੇ ਜੋ ਕਹਿ ਤਾ ਘਰ 'ਚ, ਚਾਹੇ ਮੁੰਡਾ ਬਹੂ ਆ, ਚਾਹੇ ਕੋਈ ਵੀ ਆ, ਕੁੜੀਆਂ ਨਹੀਂ ਤੀ ਬੋਲਦੀਆਂ, ਕੁੜੀਆਂ ਕੁਛ ਨਹੀਂ ਤੀ ਕਹਿੰਦੀਆਂ, ਬਹੂਆਂ ਨੇ ਤਾਂ ਕਹਿਣਾ ਹੀ ਕੀ ਹੈ ਜਦ ਉਹਨਾਂ ਦੀ ਕੁੜੀਆਂ ਨੇ ਕਦੇ ਕੁਛ ਨਹੀਂ ਕਿਹਾ।
ਹਾਂਜੀ। ਹਾਂਜੀ ਹਾਂਜੀ।
ਸੱਸ ਦਾ ਰੋਲ ਬਹੁਤ, ਪਰ ਹੁਣ ਸਾਡੇ ਵਰਗਿਆਂ ਨੂੰ ਵੀ ਦੇਖ ਕੇ ਪਤਾ ਚੱਲਦਾ ਥੋੜ੍ਹਾ ਥੋੜ੍ਹਾ ਵੀ ਠੀਕ ਹੈ, ਵੀ ਇੰਨਾ ਕੁ ਰਹਿਣਾ ਚਾਹੀਦਾ, ਵੱਧ ਰਹੂਗਾ ਤਾਂ ਫਿਰ ਇੱਕਦਮ ਹੀ ਟੁੱਟਦੇ ਨੇ ਨਾ ਰਿਸ਼ਤੇ, ਰਿਸ਼ਤੇ ਵੀ ਤਾਂ ਟੁੱਟ ਜਾਂਦੇ ਆ।
ਹਾਂਜੀ ਹਾਂਜੀ, ਇਹ ਤੇ ਹੈ। ਉਹੀ ਗੱਲ ਆ ਕਿ ਪਹਿਲਾਂ ਸ਼ਾਇਦ ਨਾ ਇੱਕ ਅੰਡਰਸਟੈਂਡਿੰਗ ਹੁੰਦੀ ਸੀਗੀ ਹਨਾ, ਵੀ ਜਿਵੇਂ ਅਮ, ਵੱਡਿਆਂ ਦਾ ਸਤਿਕਾਰ ਵੀ ਕਹਿ ਲਓ ਵੀ ਉਹਨਾਂ ਦੇ ਸਾਹਮਣੇ ਬੋਲਣਾ ਨਹੀਂ, ਇਹ ਸਾਰੀਆਂ ਚੀਜ਼ਾਂ ਹਨਾ।
ਹੁੰਦੀ ਸੀ। ਸਤਿਕਾਰ ਲੈ ਲਓ ਜੀ, ਮਾਂ ਬਾਪ ਦਾ ਵੀ ਰੋਲ ਬਹੁਤ ਬੜਾ ਸੀਗਾ ਕੁੜੀ ਲਈ, ਰੋਲ ਮਾਂ ਬਾਪ ਦਾ ਬਹੁਤ ਬੜਾ ਸੀਗਾ। ਬੋਲਣਾ ਨਹੀਂ, ਸਤਿਕਾਰ ਕਰਨਾ, ਇੱਜ਼ਤ ਕਰਨੀ ਆ, ਪੁੱਛ ਕੇ ਜਾਣਾ, ਕਿਤੇ ਵੀ ਜਾਣਾ ਤੋਂ ਪੁੱਛ ਕੇ ਜਾਣਾ, ਜਿੱਥੇ ਵੀ ਜਾਣਾ, ਐ ਨਹੀਂ ਜਾਣਾ ਵੀ।
ਹੂੰ ਹੂੰ। ਪਰ ਮੇਰੇ ਹਿਸਾਬ ਨਾਲ ਹੋਣਾ ਵੀ ਚਾਹੀਦਾ ਆ, ਦੇਖੋ ਹਨਾ ਵੀ ਜਿਹੜੀ ਆ ਮਤਲਬ ਜਿਹੜੀ ਪਹਿਲੀ ਪੀੜ੍ਹੀ ਆ, ਸੋ ਉਹ ਚੰਗੀ ਸਿੱਖਿਆ ਹੀ ਦੇ ਕੇ ਜਾਂਦੀ ਆ।
ਹੁਣ
ਜੇ ਦੇਖਿਆ ਜਾਵੇ ਤਾਂ ਕੋਈ ਵੀ ਆਪਣਾ ਵੱਡਾ ਆਪਣੇ ਲਈ ਮਾੜਾ ਨਹੀਂ ਸੋਚੂਗਾ। ਉਸ ਟਾਈਮ ਤੇ ਮਾੜਾ ਲੱਗਦਾ ਹੁੰਦਾ ਵੀ ਆਪਾਂ ਨੂੰ ਕਿਉਂ ਕਿਹਾ, ਪਰ ਉਹਦੇ ਪਿੱਛੇ ਕੋਈ ਨਾ ਕੋਈ ਰੀਜ਼ਨ ਜ਼ਰੂਰ ਹੁੰਦਾ ਆ।
ਜੀ
ਸੋ ਇਹਦੇ ਨਾਲ ਹੀ ਮੇਰੇ ਦਰਸ਼ਕਾਂ ਨੂੰ ਮੈਂ ਕਹਿਣਾ ਚਾਹੂੰਗੀ ਵੀ ਜਿੱਦਾਂ ਆਬਵੀਅਸਲੀ ਅਸੀਂ ਇੰਨੀਆਂ ਸੋਹਣੀਆਂ ਸੋਹਣੀਆਂ ਗੱਲਾਂ ਕਰ ਰਹੇ ਹਾਂ ਤੇ ਇੰਨੇ ਸੋਹਣੇ ਵਿਆਹ ਦੇ ਰੀਤੀ ਰਿਵਾਜ ਕ- ਦੀਆਂ ਗੱਲਾਂ ਹੋ ਰਹੀਆਂ ਨੇ, ਤੁਸੀਂ ਵੀ ਕੋਈ ਤੁਹਾਡਾ ਫੇਵਰੇਟ Song ਹੋਵੇ ਜਾਂ ਫਿਰ ਕੋਈ ਬੋਲੀ ਤੇ ਤੁਸੀਂ ਸਾਨੂੰ ਸੁਣਾ ਸਕਦੇ ਹੋ ਕਾਲ ਕਰਕੇ ਛੇ ਸੌ ਸੰਤਾਲੀ ਤਿੰਨ ਸੌ ਛਿਆਹਠ ਸਤੱਤਰ ਸਤੱਤਰ ਤੇ। ਸੋ ਆਂਟੀ ਜੀ, ਮੈਨੂੰ ਇੱਕ ਚੀਜ਼ ਹੋਰ ਪੁੱਛਣਾ ਚਾਹੂੰਗੀ ਕਿ ਜਿੱਦਾਂ ਕੁੜੀ ਸੀਗੀ ਜਿਹੜੀ ਹਨਾ, ਕੁੜੀ ਦੇ ਮਾਮ- ਜਿਹੜਾ ਚੂੜਾ ਹੁੰਦਾ ਆ ਉਹ ਮਾਮਾ ਹੀ ਕਿਉਂ ਪਾਉਂਦਾ ਆ?
ਇਹ ਮਾਮਾ ਚੂੜਾ ਪਾਉਂਦਾ, ਇਹ ਸ਼ੁਰੂ ਤੇ ਮਤਲਬ ਆਇਆ ਆ ਰਿਹਾ ਅੱਜ ਵੀ, ਪਰ ਉਹ ਮਾਮਾ ਹੀ ਪਾਉਂਦਾ। ਜੇ ਦੇਖੋ ਅੱਜ ਵੀ ਮਾਮਾ ਹੀ ਪਾਉਂਦਾ।
ਹਾਂਜੀ। ਹਾਂਜੀ।
ਤੇ ਇਹ ਕੀ ਸੀਗਾ, ਇਹ ਮਾਪਿਆਂ ਨੂੰ ਸਭ ਤੋਂ ਵੱਧ ਪ੍ਰਾਇਓਰਟੀ ਇਸ ਲਈ ਦਿੱਤੀ ਜਾਂਦੀ ਸੀ ਮਾਮੇ ਦੀ ਕਿ ਇੱਕ ਤਾਂ ਜਿਹੜੀ ਮਾਂ ਹੈ ਉਹਦਾ ਉਹ ਭਰਾ ਹੈ, ਉਹਨੂੰ ਇੱਜ਼ਤ ਦਿੱਤੀ ਜਾਂਦੀ ਸੀ। ਵੈਸੇ ਕੋਈ ਲੈ ਕੇ ਵੀ ਚੂੜਾ ਉਹ ਆਪ ਖੁਦ ਹੀ ਆਉਂਦਾ ਹੁੰਦਾ ਸੀਗਾ ਤੇ ਉਹ ਉਹ ਦਿੱਤੀ ਜਾਂਦੀ।
ਅੱਛਾ ਜੀ।
ਦੂਜੀ ਗੱਲ ਇਹ ਆ ਵੀ ਦੇਖੋ ਜਦੋਂ ਕੁੜੀ ਉਹਦੀ ਭੈਣ, ਮਾਮੇ ਦੀ ਭੈਣ ਆ ਜਿਹੜੀ ਕੁੜੀ ਦੀ ਮਾਂ ਹੈ, ਜਦੋਂ ਮਰਦੀ ਆ ਤਾਂ ਉਹਨਾਂ ਨੇ ਉਹਦਾ ਕੱਫਣ ਵੀ ਪੇਕਿਆਂ ਤੋਂ ਹੀ ਆਉਂਦਾ।
ਹਾਂਜੀ। ਹਾਂਜੀ, ਮੈਂ ਉਹ ਚੀਜ਼ ਮੇਰੇ ਦਿਮਾਗ 'ਚ ਸੀ, ਮੈਂ ਤੁਹਾਨੂੰ ਪੁੱਛਣਾ ਹੀ ਸੀਗਾ ਕਿ ਜਿੱਦਾਂ ਕਿਹਾ ਜਾਂਦਾ ਵੀ ਕਫਨ ਵੀ ਜਿਹੜਾ ਲਾਸਟ ਆ ਉਹ ਕੁੜੀ ਦੇ ਪੇਕਿਆਂ ਤੋਂ ਆਉਂਦਾ ਆ ਹਨਾ।
ਹਾਂ ਹਾਂ, ਪੇਕਿਆਂ ਤੋਂ ਆਉਂਦਾ। ਤੇ ਇਹ ਚੂੜੇ ਦੀ ਤਾਂ ਇੱਕ ਮਾਮੇ ਨੂੰ ਸਮਝ ਇੱਜ਼ਤ ਬਹੁਤ ਜ਼ਿਆਦਾ ਦਿੱਤੀ ਹੋਈ ਆ ਵੀ ਪਹਿਲਾਂ ਸਭ ਤੋਂ ਪਹਿਲਾਂ ਤੂੰ ਹੀ ਕੁੜੀ ਦੇ ਚੂੜਾ ਪਾਉਣਾ। ਤੇ ਕਿਉਂਕਿ ਇੱਕ ਮਾਂ ਦਾ ਵੀ ਰੋਲ ਬਹੁਤ ਵੱਡਾ ਹੈ, ਮਾਂ ਦਾ ਵੀ ਉਹ ਭਰਾ ਆ, ਮਾਮਾ ਹੋ ਗਿਆ ਹਨਾ।
ਅੱਛਾ ਜੀ। ਹੂੰ ਹੂੰ। ਜੀ ਜੀ।
ਫਿਰ ਇੱਕ ਉਹਦਾ ਇੱਕੇ ਰੋਲ ਆ ਚੂੜੇ ਦਾ ਜ਼ਿਆਦਾ ਸਭ ਤੋਂ ਮਹੱਤਵਪੂਰਨ ਆ, ਬਾਕੀ ਬਾਕੀ ਤਾਂ ਹੁੰਦੇ ਰਹਿੰਦੇ ਆ ਸਾਰਾ ਕੁਝ।
ਹਾਂਜੀ ਹਾਂਜੀ ਹਾਂਜੀ।
ਤੇ ਦੂਜੀ ਮਾਂ ਨੂੰ ਵੀ ਇਹ ਆ ਵੀ ਮੇਰਾ ਤਾਂ ਲਾਸਟ ਤੱਕ ਮੇਰੇ ਉਹਨਾਂ ਨੇ ਹੀ ਪਿਆਰ ਦੇਣਾ ਮੈਨੂੰ ਜਿੰਨਾ ਵੀ ਦੇਣਾ।
ਪਿਆਰ ਆ ਜਿਹੜਾ। ਪਰ ਵੈਸੇ ਇਹ ਦੇਖਣ ਵਾਲੀ ਗੱਲ ਆ ਨਾ, ਦੇਖੋ ਵੀ ਸਾਰੀ ਜ਼ਿੰਦਗੀ ਜਦੋਂ ਕੁੜੀ ਨੂੰ ਵਿਆਹ ਕੇ ਸਹੁਰੇ ਘਰ ਲੈ ਕੇ ਆਂਦਾ ਜਾਂਦਾ ਆ ਹਨਾ, ਸੋ ਉਸ ਟਾਈਮ ਤੇ ਸਾਰੀ ਜ਼ਿੰਦਗੀ ਉਹ ਆਪਣੇ ਸਹੁਰਿਆਂ ਦੇ ਕੱਢਦੀ ਆ ਹਨਾ, ਸੋ ਪਹਿਲ ਵੀ ਆਪਣੀ ਸਹੁਰਿਆਂ ਨੂੰ ਦਿੰਦੀ ਆ।
ਦੇਖੋ ਹਾਂਜੀ, ਲੈ ਕੇ ਆਉਂਦੇ ਨੇ ਜੀ, ਕੱਢਦੀ ਆ।
ਪਰ ਜਦੋਂ ਉਹ ਲਾਸਟ ਦੇ ਵੇਲੇ ਜਾਂਦੀ ਆ, ਉਹਦਾ ਕਫਨ ਜਿਹੜਾ ਉਹਦੇ ਮਾਂ-ਬਾਪ ਦਿੰਦੇ ਆ, ਹਨਾ?
ਜਾਂਦੇ
ਵੀ ਦੇਖਿਆ ਜਾਵੇ ਤੇ ਕੀ ਰਿਵਾਜ ਬਣਾਇਆ ਹੋਇਆ ਵੀ ਜਿਹਨੇ ਸਾਰੀ ਜ਼ਿੰਦਗੀ ਆਪਣੇ ਬੱਚਿਆਂ ਖਾਤਰ ਕੱਢਤੀ, ਆਪਣੇ ਸਹੁਰਿਆਂ ਨੂੰ ਪ- ਅਹ ਮਤਲਬ ਕਿ ਮਾਂ-ਬਾਪ ਮੰਨ ਕੇ ਰਹੀ ਆ, ਹਨਾ?
ਜੀ।
ਸੋ ਐਂਡ ਦੇ ਟਾਈਮ ਵੀ ਉਹ ਉਸ ਚੀਜ਼ ਦਾ ਵੇਟ ਕਰਦੀ ਆ ਕਿ ਮੇਰੇ ਮਾਂ-ਬਾਪ ਆਉਣਗੇ, ਹਨਾ?
ਉਹਦੇ ਮਾਂ ਬਾਪ ਨੇ ਆ ਕੇ ਉਹਨਾਂ ਦੇ ਨਲਾ ਕੇ ਕੱਪੜੇ ਪਾ ਕੇ ਫਿਰ ਦਾਗ ਲੱਗਦਾ। ਉਹਨਾਂ ਚਿਰ ਉਹਨਾਂ ਦਾ ਇੰਤਜ਼ਾਰ ਹੁੰਦਾ, ਚੂੜੇ ਤੇ ਵੀ ਇੰਤਜ਼ਾਰ ਹੁੰਦਾ ਤੇ ਗਾਹਾਂ ਲਾਸਟ ਜਾ ਕੇ ਮਾਂ ਦੇ ਮਰਨ ਦੇ ਵੀ ਵੇਖਿਆ ਦਾ ਇੰਤਜ਼ਾਰ।
ਸੋ ਅੱਛਾ ਜੀ। ਸਹੀ ਗੱਲ ਆ। ਨਹੀਂ ਨਹੀਂ, ਉਹੀ ਗ- ਬਹੁਤ ਵਧੀਆ ਵਿਚਾਰ ਨੇ ਤੁਹਾਡੇ ਜੀ, ਤੁਸੀਂ ਬਹੁਤ ਸੋਹਣੀਆਂ ਗੱਲਾਂ ਸਾਨੂੰ ਦੱਸ ਰਹੇ ਹੋ। ਸੋ ਅਹ, ਇਹਦੇ ਨਾਲ ਇੱਕ ਚੀਜ਼ ਹੋਰ ਮੇਰੀ ਪੁੱਛਣ ਲਾਸਟ ਵਾਲੀ ਰਹਿ ਗਈ ਆ ਕਿ ਵਿਆਹ ਵਾਲੇ ਦਿਨ ਜਿੱਦਾਂ ਹਨਾ ਵੀ ਅਹ, ਮਤਲਬ ਕਿ ਕੁੜੀਆਂ ਸੀਗੀਆਂ ਜਿੱਦਾਂ ਕਲੀਰੇ ਪਾਉਂਦੀਆਂ ਆ, ਹਨਾ?
ਜੀ।
ਸੋ ਕਲੀਰੇ ਦੇ ਵਿੱਚ ਠੂਠੀਆਂ ਹੁੰਦੀਆਂ ਸੀਗੀਆਂ, ਹਨਾ? ਸੋ ਉਹ ਕਿਉਂ ਪਾਈਆਂ ਜਾਂਦੀਆਂ ਸੀਗੀਆਂ ਤੇ ਉਹੀ ਠੂ- ਮਤਲਬ ਕਿ ਕਿਉਂ ਬੰਨ੍ਹਦੀਆਂ ਸੀ ਕੁੜੀਆਂ?
ਇਹ ਬਹੁਤ ਵੱਡਾ ਰਾਜ ਹੈ।
ਅੱਛਾ ਜੀ।
ਇਹ ਰਾਜ ਇਹ ਇਦਾਂ ਹੈ, ਇਹ ਕਲੀਰੇ ਕੁੜੀਆਂ ਦੇ ਜਿਹੜੇ ਪਾਉਂਦੇ ਸੀ, ਉਹ ਠੂਠੀਆਂ ਪਾਉਂਦੇ ਸੀ, ਉਹਨਾਂ ਦੇ ਵਿੱਚ ਮਖਾਣੇ ਪਾਉਂਦੇ ਹੁੰਦੇ ਸੀ।
ਹਾਂਜੀ।
ਚੰਗੀ ਤਰ੍ਹਾਂ ਉਹਨਾਂ ਨੂੰ ਖੰਮਣੀ ਨਾਲ ਬੰਨ੍ਹ ਕੇ ਉਹ ਕਲੀਰੇ ਵੱਜਦੇ ਸੀ, ਕਲੀਰੇ ਪਾ ਦਿੰਦੇ ਸੀ।
ਜੀ। ਹਾਂਜੀ।
ਰਸਤੇ ਤਾਂ ਬਹੁਤ ਲੰਬੇ ਹੁੰਦੇ ਸੀ, ਬਰਾਤਾਂ ਤਾਂ ਆਉਂਦੀਆਂ ਸੀ ਦੋ ਦੋ ਦਿਨ ਚ ਵਾਪਸ, ਦੋ ਦਿਨ ਤਾਂ ਉਹਨਾਂ ਨੂੰ ਆਉਣ ਨੂੰ ਲੱਗ ਜਾਂਦੇ, ਦੋ ਦਿਨ ਜਾਣ ਨੂੰ ਵੀ ਲੱਗਦੇ ਸੀ।
ਹਾਂਜੀ। ਜੀ ਜੀ।
ਤੇ ਉਹ ਰਥ ਦੇ ਵਿੱਚ ਕੁੜੀ ਬੈਠੀ ਹੁੰਦੀ ਸੀ ਇਕੱਲੀ, ਤੇ ਉਹ ਇਕੱਲੀ ਬੈਠੀ ਹੁੰਦੀ ਸੀ, ਉਹ ਨਾ ਸ਼ਰਮ ਦੀ ਮਾਰੀ ਕਿਸੇ ਤੋਂ ਕੁਝ ਮੰਗ ਨਹੀਂ ਸਕਦੀ, ਤਾਂ ਨਾ ਹੀ ਰਾਹ 'ਚ ਕੋਈ ਕੁਝ ਖਾਂਦਾ ਸੀ, ਜ਼ਿਆਦਾ ਤੁਰੀ ਜਾ ਰਹੇ ਸੀਗੇ।
ਹਾਂਜੀ। ਅੱਛਾ ਜੀ। ਹਾਂਜੀ ਹਾਂਜੀ।
ਤੇ ਉਹ ਕੁੜੀ ਆਪਣੇ ਉਹ ਠੂਠੀਆਂ ਖੋਲ ਕੇ ਉਹਦੇ ਵਿੱਚੋਂ ਮਖਾਣੇ ਖਾ ਲੈਂਦੀ ਸੀ।
ਅੱਛਾ ਜੀ। <laughs> ਤਾਂ ਹੀ ਹੈ ਨਾ, ਮਤਲਬ ਉਹ ਖਾਣ ਵਾਲੀ, ਤਾਂ ਹੀ ਮੈਂ ਸੋਚਿਆ ਵੀ ਖਾਣ ਵਾਲੀ ਚੀਜ਼ ਨੂੰ ਕਿਉਂ ਬੰਨਿਆ ਜਾਂਦਾ ਹੈ।
ਹਾਂਜੀ, ਉਹ ਖਾਣ ਵਾਲੀ ਤਾਂ ਕਰਕੇ ਨਾਰੀਅਲ ਜ਼ਿਆਦਾ ਮੰਨਿਆ ਜਾਂਦਾ ਸੀ ਕਿ ਉਹ ਬੰਦ ਹੋ ਜਾਂਦਾ ਸੀ ਨਾਰੀਅਲ ਦੀਆਂ ਠੂਠੀਆਂ, ਤੇ ਉਹਦੇ ਵਿੱਚੋਂ ਕੱਢ ਕੇ ਠੂਠੀਆਂ ਦੇ ਵਿੱਚ ਮਖਾਣੇ।
ਉਹੀ ਵੀ ਨਾਰੀਅਲ ਦੀਆਂ ਠੂਠੀਆਂ ਜਿਹੜੀਆਂ ਹੁੰਦੀਆਂ ਸੀ, ਉਹ ਖੁੱਲੀਆਂ ਹੁੰਦੀਆਂ।
ਹਾਂਜੀ ਹਾਂਜੀ
ਅੱਛਾ ਅੱਛਾ ਜੀ। ਸੋ ਇਹਦੇ ਨਾਲ ਹੀ ਦੇਖੋ ਬਹੁਤ ਸੋਹਣੀ ਜਾਣਕਾਰੀ ਸਾਨੂੰ ਮਿਲੀ ਆ ਕਿ ਜਿਹਦੇ ਵਿੱਚ ਅਲੱਗ-ਅਲੱਗ ਰੀਤੀ ਰਿਵਾਜਾਂ ਦਾ ਕਾਰਨ ਕੀ ਸੀਗਾ ਪਿੱਛੇ ਉਹਨਾਂ ਦਾ, ਹਨਾ, ਵੀ ਕਿਉਂ ਬਣਾਏ ਸੀਗੇ।
ਜੀ।
ਸੋ ਆਪਾਂ ਸਿਰਫ ਰਸਮਾਂ ਦੇਖ ਕੇ ਕਰ ਦਿੰਨੇ ਆ, ਪਰ ਸਾਨੂੰ ਪਿੱਛੇ ਦੀ ਜਿਹੜੀ ਗੱਲ ਹੁੰਦੀ ਆ ਉਹ ਨਹੀਂ ਪਤਾ ਹੁੰਦੀ। ਸੋ ਕਹਿੰਦੇ ਆ ਵੀ ਕੋਈ ਵੀ ਚੀਜ਼ ਹੋਵੇ ਉਹਦੇ ਪਿੱਛੇ ਨਾ ਕੋਈ ਨਾ ਕੋਈ ਕਾਰਨ ਹੁੰਦਾ ਆ।
ਕਾਰਨ ਹੁੰਦਾ।
ਸੋ ਇਹੀ ਕਾਰਨ ਨੇ ਜਿਹੜੇ ਉਹ ਜਿਹੜੀਆਂ ਰਸਮਾਂ ਬਣ ਗਈਆਂ ਨੇ। ਸੋ ਬਹੁਤ ਵਧੀਆ ਲੱਗਿਆ ਆਂਟੀ ਜੀ ਤੁਹਾਡੇ ਤੋਂ ਜਾਣਕਾਰੀ ਲੈ ਕੇ। ਸੋ ਇਹਦੇ ਨਾਲ ਹੀ ਅਸੀਂ ਪ੍ਰੋਗਰਾਮ ਦੀ ਸਮਾਪਤੀ ਕਰਦੇ ਹਾਂ ਜੀ। ਸੋ ਧੰਨਵਾਦ ਤੁਹਾਡਾ ਸਾ- ਸਾਰਿਆਂ ਨੂੰ ਸੁਣਨ ਨੂੰ ਸਾਡੇ ਲਈ। ਸੋ ਇਹਦੇ ਨਾਲ ਹੀ ਇਜਾਜ਼ਤ ਲੈਂਦੇ ਹਾਂ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।